ਉਹ ਤੋਂ ਪੁੱਛ ਕੇ ਆਉਣੀ ਆ, ਜੇ ਮੈਨੂੰ ਪੰਦਰਾਂ ਵੀਹ ਹਜ਼ਾਰ ਰੁਪਏ ਮਿਲ ਗਿਆ ਨਾ ਤੇ ਫਿਰ ਉਹਦਾ ਮੈਂ ਵਾਪਸ ਕਰ ਦੂੰਗੀ, ਕੰਮ ਚਲਾਇਆ ਨਵਾਂ ਨਵਾਂ। ਉਹਦੇ ਕੋਲੇ ਜਾ ਕੇ ਆਉਣੀ ਹੁਣ ਕਿਰਾ। ਤਾਈ ਘਰੇ ਆ?
ਹਾਂ, ਪਤਾ ਨਹੀਂ ਹੈ।
ਹੋਰ ਦੱਸੋ, ਠੀਕ ਹੋ?
ਵਧੀਆ, ਠੀਕ ਹੈ। ਅੱਜ ਕਿਵੇਂ ਮਾਰਿਆ?
ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭੈਣੇ। ਹੋਰ ਦੱਸੋ, ਠੀਕ ਹੋ ਤਾਈ?
ਤੁਸੀਂ ਅੱਜ ਕਿਵੇਂ ਗੇੜਾ ਮਾਰ ਲਿਆ?
ਅੱਜ ਭਾਈ ਮੈਨੂੰ ਲੋੜ ਪੈ ਗਈ ਤੁਹਾਡੇ ਤੇ ਇੱਕ, ਕੋਈ ਕੰਮ ਹੋ ਗਿਆ ਮੈਨੂੰ।
ਚਲੋ,
ਅੱਛਾ।
ਹਾਂ, ਸੌਖੀ ਹੈ ਕੰਮ ਤਾਂ, ਸੁੱਖ ਦਾ ਹੀ ਹੈਗਾ।
ਕਿਵੇਂ ਸੁੱਖ ਹੈ ਘਰੇ ਸਾਰੀ? ਅੱਛਾ, ਹੂੰ,
ਤੇ ਮੈਂ ਤਾਂ ਤੁਹਾਡੇ ਕੋਲ ਕੰਮ ਆਈ ਸੀ ਬਈ, ਸਾਰਾ ਪਰਿਵਾਰ ਬੈਠੇ ਹੋ, ਵਧੀਆ ਹੋ ਗਿਆ ਮੈਨੂੰ ਮਿਲ ਗਏ ਤੁਸੀਂ।
ਕਿਵੇਂ?
ਮੈਨੂੰ ਪੰਦਰਾਂ ਕੁ ਹਜ਼ਾਰ ਰੁਪਈਏ ਚਾਹੀਦਾ ਸੀਗਾ, ਮੈਂ ਕੋਈ ਕੰਮ ਜਿਹਾ ਤੋਰਿਆ ਨਵਾਂ ਨਵਾਂ,
ਕੀ ਤੋਰ ਲਿਆ ਸੀਗਾ?
ਅੱਛਾ ਜੀ।
ਕੋਈ ਤੋਰਿਆਗਾ ਮਾਸੀ ਹਨਾ।
ਚਲੋ ਘਰ ਦੀ ਗੱਲ ਹੁੰਦੀ ਆ, ਆਪਾਂ ਕੀ ਕਰਨਾ ਹੈ।
ਹਾਂ, ਤੇ ਤੈਨੂੰ ਪਤਾ ਫਿਰ ਹੁਣ ਆਇਆ ਵੀ ਦਸ ਪੰਦਰਾਂ ਹਜ਼ਾਰ ਤਾਂ ਕੋਲੇ ਹੋਵੇ, ਉਦੋਂ ਘੱਟ ਤਾਂ ਕੋਈ ਵੀ ਕੰਮ ਨਹੀਂ ਹੁੰਦਾ ਹਨਾ ਸਟਾਰਟਿੰਗ 'ਚ ਤਾਂ।
ਹਾਂ ਹਾਂ, ਇਹ ਤਾਂ ਹੈ ਬਈ, ਤੈਨੂੰ ਅਸੀਂ ਜਵਾਬ ਨਹੀਂ ਦਿੰਦੇ ਹੈਗੇ, ਦੇਖ ਨਾ, ਆਪਦਾ ਭੈਣ
ਕੋਈ ਨਹੀਂ, ਤੈਨੂੰ ਕਿਹੜਾ ਅੱਗੇ ਆਪਾਂ।
ਹਾਂ ਹਾਂ, ਤਾਂਹੀਓ ਫਿਰ ਮੈਂ ਤੁਹਾਡੇ ਕੋਲੇ ਆਈ ਆ ਹਨਾ, ਵੀ ਚੱਲ ਮੈਂ ਕਿਹਾ ਇੱਥੋਂ ਮੈਨੂੰ ਕੋਈ ਦਿੱਕਤ ਵੀ ਨਹੀਂ ਹੈਗੀ, ਚਲ ਐਂ ਵੀ ਦੋ ਚਾਰ ਦਿਨ ਲੇਟ ਫੇਟ ਵੀ ਹੋ ਜਾਂਦਾ ਕਈ ਵਾਰੀ।
ਭਾਈ ਆਪਦੇ ਕੰਮ ਆਉਂਦਾ ਹੁੰਦਾ।
ਮੰਮੀ ਆਏ ਆ, ਪਹਿਲਾਂ ਵੀ ਲੈ ਕੇ ਗਏ ਆਪਾਂ ਨੂੰ ਤਾਂ ਕਦੇ ਮੋਹ ਤਾਂ ਕਰਿਆ ਨਹੀਂ, ਤੰਗ ਤਾਂ ਕਰਿਆ ਨਹੀਂ, ਪਹਿਲੇ ਮੋੜ ਹੀ ਜਾਂਦੇ ਆ।
ਨਾ, ਕੋਈ ਨੀ, ਦੇ ਦੇ।
ਹਾਂ,
ਹਾਂ, ਚਾਹ ਤਾਂ ਬਸ, ਨਹੀਂ ਨਹੀਂ ਚਾਹ ਬਸ, ਜਿਉਂਦੇ ਰਹੋ।
ਤੇ ਚਾਹ ਪਾਣੀ ਦੱਸ ਪਹਿਲਾਂ।
ਮੈਂ ਮੰਡੀ ਜਾਂਦਾ ਸੀ, ਮੈਂ ਜੇਬ ਚ ਪਾ ਰੱਖੇ ਸੀਗੇ, ਚੱਲ ਮੈਂ ਹੋਰ ਕੱਢ ਲੂੰਗਾ ਘਰੋਂ।
ਅੱਛਾ ਅੱਛਾ, ਠੀਕ ਹੈ।
ਕੋਈ ਨੀ ਪੁੱਤ, ਦੇ ਦੇ ਪਏ।
ਹਾਂ
ਫਿਰ ਮੈਨੂੰ ਐਂ ਮੈਨੂੰ ਨਾ ਜ਼ਰੂਰਤ ਪੈ ਗਈ ਤੁਰਤ ਪੈ ਰਹੀ।
ਲੈ ਇੰਨੇ ਕੁ।
ਠੀਕ ਹੈ, ਪੰਦਰਾਂ ਹਜ਼ਾਰ ਆ।
ਹਾਂ, ਆਪਾਂ ਪੰਦਰਾਂ ਹੀ ਆ, ਮੈਂ ਮੰਡੀ ਜਾਂਦਾ ਸੀਗਾ।
ਅੱਛਾ ਅੱਛਾ, ਠੀਕ ਹੈ, ਚਲੋ ਮੈਂ ਤੁਹਾਡਾ ਇੱਕ ਦੋ ਦਿਨਾਂ ਚ ਵਾਪਸ ਕਰ ਦੂੰਗੀ, ਠੀਕ ਹੈ।
ਕੋਈ ਨਹੀਂ।
ਹਾਂ ਹਾਂ, ਨਾ ਕੋਈ ਨਾ ਭੈਣ।
ਹਾਂ, ਕਿਰਨ ਤੈਨੂੰ ਪਤਾ ਫਿਰ ਲੋੜ ਪੈਂਦੀ ਰਹਿੰਦੀ ਆ ਹਨਾ।
ਹਾਂ
ਹਾਂ ਹਾਂ, ਠੀਕ।
ਠੀਕ ਆ ਤਾਈ ਫਿਰ, ਚੰਗਾ ਭਾਈ ਅਮਨੇ,
ਕੋਈ ਨੀ।
ਠੀਕ ਹੈ।
ਚੰਗਾ ਵੀਰੇ।
ਚੰਗਾ, ਚਲ ਆ ਵੀ ਵਧੀਆ ਮੰਮੀ, ਕਿਸੇ ਦਾ ਘਰ ਦਾ ਕੰਮ ਚੱਲਦਾ ਹਨਾ, ਕੋਈ ਰੋਟੀ ਪੈ ਜੂ ਆਪਦੇ, ਆਪਾਂ ਕੀ ਹੈ, ਚੱਲ ਆਪਣੇ ਚਾਰ ਪੰਦਰਾਂ ਹਜ਼ਾਰ ਨਾਲ ਕੀ, ਪਰਮਾਤਮਾ ਨੇ ਇੰਨਾ ਕੁਝ ਦਿੱਤਾ ਹੈਗਾ।
ਹੋਰ ਚੱਲ ਫਿਰ ਕੀ ਹੋ ਗਿਆ ਜਿਵੇਂ।
ਪਾਪਾ ਡੈਡੀ ਨੇ ਵਧੀਆ ਮੰਨ ਕੇ ਚੱਲ ਕੋਠੀ ਪਾ ਕੇ ਦੇਤੀ ਆਪਾਂ ਨੂੰ।
ਸਾਰਾ ਕੁਝ ਵਧੀਆ ਹੋ ਗਿਆ।
ਹਾਂ, ਬਾਕੀ ਜਿਹੇ ਜਿਹੇ ਆਪਾਂ ਬਾਣ ਕਰੀ ਜਾਂਦਾ, ਜਿਵੇਂ ਮੈਂ ਪਰਮਾਤਮਾ ਦੀ ਵਧੀਆ ਮਿਹਰ ਹੈਗੀ। ਮੇਰੀ ਤਾਂ ਸੋਚ ਇਹ ਸੀਗੀ ਜਿਵੇਂ ਐਤਕੀ ਇੰਨੀ ਫਸਲ ਹੋਈ ਆ ਨਾ, ਤੇ ਗਾਹਾਂ ਨੂੰ ਮੈਂ ਪੰਜ ਚਾਰ ਕਿੱਲੇ ਠੇਕੇ ਤੇ ਹੋਰ ਲੈ ਲੂੰਗਾ।
ਇਹ ਵੀ ਚੰਗੀ ਸੋਚ।
ਲੈ ਲਓ ਹੁਣ ਆਪਣਾ ਖਰਚਾ ਵੀ ਗਾਹਾਂ ਵੱਧਦੀ ਹੈਗਾ, ਦੇਖ ਨਾ ਕੁੜੀ ਦਾ ਵੀ ਆਪਾਂ ਵਿਆਹ ਕਰਨਾਗਾ, ਭੈਣ ਦਾ ਭੈਣ ਦਾ ਵਿਆਹ ਆਪਾਂ ਵਧੀਆ ਕਰਾਂਗੇ, ਕਿਸ ਤੋਂ ਮਾੜਾ ਨਹੀਂ ਕਹਾਉਣਾ ਹੈਗਾ।
ਬਾਕੀ ਕੁੜੀ ਦਾ ਵੀ ਵਿਆਹ ਕਰਾਂਗੇ, ਭੈਣ ਦਾ ਵਿਆਹ ਕਰਾਂਗੇ।
ਅਗਲਾ ਕਹੂ ਪਿਓ ਨੇ ਇਹਨਾਂ ਵਾਸਤੇ ਇੰਨਾ ਕਰਤਾ।
ਹਾਂ, ਕੁਛ ਪੈਨਸ਼ਨ ਆਈ ਜਾਂਦੀ ਆ ਮੰਮੀ ਡੈਡੀ ਦੀ,
ਹੋਰ
ਹਾਂ ਹਾਂ,
ਤੇ ਬਾਕੀ ਮੈਂ ਬਲਾ ਫਸਲ ਚ ਹੋਈ ਜਾਂਦੇ ਆ ਹਨਾ।
ਨਹੀਂ ਭੈਣ ਦਾ ਵਿਆਹ ਆਪਾਂ ਨੇੜੇ ਨੇੜੇ ਗੱਲਾਂ ਹੋਣ ਲਾ ਦਾਂਗੇ, ਵਧੀਆ ਵਿਆਹ ਕਰਿਆਗਾ।
ਬਾਕੀ ਐ ਆ ਨਾ, ਮਾੜੇ ਲੋਕਾਂ ਤੋਂ ਬਚੇ ਹੀ ਆ ਆਪਾਂ ਤਾਂ ਬਥੇਰੇ, ਤੈਨੂੰ ਪਤਾ ਲੋਕਾਂ ਦਾ ਬੁਰਾ ਹਾਲ ਹੋ ਰਿਹਾ ਹੈਗਾ,
ਚੰਗਾ ਪੁੱਤ, ਸਾਰਾ ਕੁਝ।
ਹਾਂ ਹਾਂ,
ਆਪਾਂ ਤਾਂ ਇਹੋ ਜਿਹੇ ਕੰਮ 'ਚ ਪੈਂਦੇ ਨਹੀਂ ਹੈਗੇ।
ਚੰਗਾ ਆਪਦਾ ਕੰਮ ਧੰਦਾ ਕਰੋ, ਚਲਾ ਦਾ ਅੰਦਰ ਵੜੋ, ਵਧੀਆ ਹੋਵਾਗਾ।
ਹਾਂ, ਬਾਕੀ ਐਤਕੀ ਮੂੰਗੀ ਵੀ ਬਹੁਤ ਸੋਹਣੀ ਹੋਈ ਸੀ ਆਪਣੇ,
ਹਾਂ ਹਾਂ
ਹਾਂ, ਬਹੁਤ ਸੋਹਣੀ ਸੀ।
ਮੂੰਗੀ ਬਹੁਤ ਹੋਈ ਸੀਗੀ।
ਹਾਂ, ਫਸਲ ਚੰਗੀ ਸੀਗੀ।
ਹਾਂ, ਬਾਕੀ ਜਿਹੜਾ ਆਪਣਾ ਲੱਗਿਆ ਹੋਇਆ ਨਾ ਬੰਦਾ ਆਪਣੇ ਕੰਮ ਵਾਲਾ,
ਕਣਕ ਵੀ
ਹਾਂ
ਵਧੀਆ ਵਿਚਾਰਾ, ਵਧੀਆ ਕੰਮ ਕਰਦਾ।
ਕਣਕ ਵੀ ਚੰਗੀ
ਹਾਂ ਹਾਂ, ਨਹੀਂ ਘਰੇ ਵੀ ਵਧੀਆ ਬੋਲ ਚਾਲ ਸੀ ਉਹ।
ਚੱਲ ਮੈਂ ਐਂ ਕਰਦਾ ਮੰਮੀ, ਹੁਣ ਖੇਤ ਖੂਤ ਗੇੜਾ ਮਾਰ ਕੇ ਆਉਣਾ ਮੁੜ ਕੇ ਮੈਂ, ਤੇ ਇੰਨੇ ਨੂੰ ਤੁਸੀਂ ਆਪਦਾ ਕੰਮ ਧੰਦਾ ਕਰ ਲਿਓ, ਤੇ ਆਪਾਂ
ਠੀਕ ਆ।
ਲਿਆ।
ਹਾਂ ਹਾਂ,
ਨਾ ਦੇਖਦੇ ਹਾਂ ਕਿ ਮਤਲਬ ਭੂਆ ਦਾ ਫੋਨ ਆ ਜਾਊ, ਜੇ ਉਹਦੇ ਕੋਲ ਜਾ ਕੇ ਆਵਾਂ ਮਾੜਾ ਜਿਹਾ, ਨਾਲੇ ਮੱਥਾ ਮਤਲਬ ਵੀ ਉੱਥੇ ਰਾਹ 'ਚ ਮੱਥਾ ਟੇਕ ਆਵਾਂ ਗਊਸ਼ਾਲਾ 'ਚ, ਚੱਲਿਆ ਮੈਂ।
ਨਾ ਕੋਈ ਨਾ। ਠੀਕ ਹੈ, ਠੀਕ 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 ਹੈ।
ਚੰਗਾ।
ਹਰਾ ਦਾ ਟਾਈਮ ਹੋ ਗਿਆ, ਹਰਾ ਚਾਰਾ ਲਿਆ ਵਰਤੀ।
ਬਾਈ ਸੰਦੀਪ, ਬਈ ਇੱਕ ਕੰਮ ਸੀਗਾ, ਮੈਂ ਨਾ ਕਿਸੇ ਦੇ ਭੋਗ ਤੇ ਜਾ ਕੇ ਆਉਣੀ ਹੈਗੀ, ਅਖੰਡ ਪਾਠ ਦਾ ਭੋਗ ਆ, ਤੇ ਆ ਨਾ ਤੂੰ ਖੁਸ਼ੇ ਕੇ ਘਰੇ ਫੜਾ ਦੀ ਸਮਾਨ, ਉਹਨਾਂ ਨੂੰ ਫੜਾ ਦੀ, ਯਾਦ ਕਰਕੇ ਫੜਾ ਦੀ।
ਹਾਂਜੀ, ਕਿਵੇਂ? ਹਾਂ ਹਾਂ, ਅੱਛਾ, ਇਹ ਕੋਈ ਭਗਤ ਵੀ ਤਾਂ ਹੈ?
ਉਹ ਬਸ ਆਪੇ ਉਹ ਕਰ ਲੈਣਗੇ, ਤੇ ਤੂੰ ਉਹਨਾਂ ਨੂੰ ਫੜਾ ਦੀ, ਤੂੰ ਨਾ ਕੁਛ ਵੀ ਕਰੀ ਕੁਰੀ ਜੀ ਤੇ।
ਚਲੋ ਕੋਈ ਨਹੀਂ, ਚੰਗਾ ਮੈਂ ਫੜਾ ਦੂੰ ਬਸ।
ਠੀਕ ਆ।
ਆ ਯਾਰ ਫੜਾਇਆ ਕੀ ਹੈਗਾ?
ਕਿਤੇ ਊਂ ਹੀ ਨਾ ਕੋਈ ਧਾਗਾ ਤਵੀਤ ਹੋਵੇ। ਦੇਖਾਂ ਖੋਲ ਕੇ ਮਾੜਾ ਜਿਹਾ ਮੈਂ। ਉਹ ਤੇਰੀ ਭੈਣ ਨੂੰ, ਇਹ ਤਾਂ ਚਿੱਟਾ ਓਏ। ਐ ਮੈਂ ਤਾਂ ਸੁਣਿਆ ਯਾਰ ਸਵਾਦ ਹੀ ਬੜਾ ਦਿੰਦਾ ਕਹਿੰਦੇ ਇਹ, ਕਦੇ ਲਾਇਆ ਤਾਂ ਹੈ ਨਹੀਂ ਯਾਰ, ਆਹ ਤਾਂ ਊਂ ਹੀ ਕੁਦਰਤੀ ਹੋ ਗਿਆ। ਬਾਕੀ ਉਹਨੂੰ ਕਿਹੜਾ ਪਤਾ ਲੱਗਦਾ ਕਿੰਨਾ ਹੈਗਾ ਨਾ, ਥੋੜਾ ਜਿਹਾ ਕੱਢ ਲੈਣਾ ਵਿੱਚੋਂ ਮੈਂ। ਤੇ ਤਾਂ ਇਹਦੇ ਜੀ ਬੰਨਣਾ ਨਾ, ਇੰਨਾ ਕੁ ਫੜਾ ਦੂੰ ਉਹਨੂੰ, ਐ ਕੀ ਪਤਾ ਲੱਗਦਾ ਮਾੜੇ ਜਿਹੇ ਨਾਲ ਆਪਾਂ ਨੂੰ ਵਾਧੂ ਹੈ। ਕਦੇ ਲਾ ਕੇ ਤਾਂ ਦੇਖਿਆ ਨਹੀਂ, ਕੰਮ ਕੁੰਮ ਕਰਾਂਗੇ ਕਹਿੰਦੇ ਚ ਬੜਾ ਸਵਾਦ ਦਿੰਦਾ, ਚੱਲ ਇੰਨਾ ਫੜਾ ਦਿਆਂਗੇ ਉਹਨੂੰ। ਚੱਲ
ਅਮਨੇ।
ਹਾਂ ਭੈਣੇ।
ਹੋਰ ਕਿਵੇਂ ਹੋ? ਠੀਕ ਹੋ?
ਹਾਂ ਠੀਕ ਹੈ ਭੈਣੇ, ਕਿਵੇਂ ਠੀਕ ਹੋ ਤੁਸੀਂ?
ਹਾਂ ਠੀਕ ਹੈ, ਵਧੀਆ।
ਅੱਛਾ ਠੀਕ ਹੈ, ਵਧੀਆ।
ਹੋਰ ਦੱਸੋ? ਅੱਛਾ, ਤੇ ਅੱਜ ਮਾਸੀ ਨਹੀਂ ਦਿੰਦੀ
ਬਹਿ ਜਾ ਭੈਣੇ। ਮੰਮੀ ਆਇਓ, ਘਰੀ ਹੈਗੀ ਭੈਣੇ।
ਹੈਗੀ ਘਰੇ?
ਹਾਂ ਹਾਂ ਘਰੀ ਹੈਗੀ।
ਚਲੋ, ਹੋਰ ਦੱਸੋ, ਠੀਕ ਹੋ? ਪਰਿਵਾਰ ਠੀਕ ਹੈ ਸਾਰਾ?
ਹਾਂ ਹਾਂ ਠੀਕ ਹੈ ਭੈਣੇ, ਆਪਣੇ ਦੱਸ ਕਿਵੇਂ ਠੀਕ ਨੇ?
ਹੋਰ ਮਾਸੀ ਕਿਵੇਂ ਆ, ਠੀਕ ਆ?
ਹਾਂ ਹਾਂ, ਵਧੀਆ ਵਧੀਆ, ਠੀਕ।
ਚਲੋ ਠੀਕ ਹੀ ਚਾਹੀਦਾ।
ਤੇ ਹੋਰ ਅੱਜ ਛੇਤੀ ਮਾਰਦਾ ਗੇੜਾ?
ਹੋਰ ਫਿਰ ਮੈਂ ਆਖਿਆ ਉਹਦੇ ਪੈਸੇ ਨਹੀਂ ਲੈ ਕੇ ਗਈ ਸੀ ਉਧਾਰ ਤੁਹਾਡੇ ਕੋਲੋਂ।
ਚੱਲ ਫਿਰ ਕੀ ਹੋ ਗਿਆ ਸੀ ਜੇ ਚਾਰ ਦਿਨ ਟੱਪ ਜਾਂਦੇ।
ਨਹੀਂ ਫਿਰ ਤੈਨੂੰ ਪਤਾ ਹਨਾ, ਲਾਹੇ ਜਾਣਾ ਫਿਰ ਉਹਦੀ ਦਿੱਕਤ ਨਹੀਂ ਰਹਿੰਦੀ। ਆ ਲੈ ਮਾਸੀ, ਮੈਂ ਪੈਸੇ ਫੜਾਉਣ ਆਈ ਸੀ, ਉਹ ਗਿਣ ਲਓ।
ਤੂੰ ਕਮਲੀ ਦੀ ਵਾਲੀ ਕਰੀ ਅੱਗੇ ਤਾਂ।
ਨਹੀਂ ਨਹੀਂ, ਫਿਰ ਆਏ ਆ ਵੀ ਜਦੋਂ ਸਰ ਗਿਆ ਹਨਾ, ਫਿਰ ਕੀ ਲੋੜ ਹੈਗੀ, ਡੰਗਾ ਲੈ ਗਿਆ।
ਨਹੀਂ ਕੰਮ ਤੇਰਾ ਵਧੀਆ ਚੱਲ ਪਿਆ?
ਹਾਂ ਹਾਂ, ਕੰਮ ਵਧੀਆ ਚੱਲ ਪਿਆ। ਬਾਕੀ ਕੁਛ ਤੈਨੂੰ ਪਤਾ ਕਿਸ਼ਤ ਵਗੈਰਾ ਲਾਉਣਾ ਲੂਣਾ ਦਾ ਉਹ ਕਰ ਲਿਆ ਮੈਂ, ਉਹ ਲੈ ਲਏ ਸੀਗੇ,
ਠੀਕ ਹੈ ਭੈਣੇ। ਹਾਂ ਹਾਂ ਨਹੀਂ ਠੀਕ ਆ,
ਚੱਲ ਵਧੀਆ।
ਤਾਂ ਕਰਕੇ ਫਿਰ ਉਹਦੇ ਨਾਲ ਵਧੀਆ ਹੋ ਹੋ ਗਿਆ।
ਠੀਕ ਹੈ।
ਬਾਕੀ ਕੰਮ ਵਧੀਆ ਚੱਲ ਪਿਆ ਮੇਰਾ।
ਹਾਂ ਹਾਂ ਤੇ ਚਾਹ ਬਣਾਵਾਂ ਭੈਣੇ?
ਨਹੀਂ ਚਾਹ ਬਸ, ਚਲੋ ਹੋਰ ਠੀਕ ਆ, ਫਿਰ ਮੈਂ ਚੱਲਦੀ ਹਾਂ। ਠੀਕ ਹੈ।
ਮੰਮੀ, ਤੁਸੀਂ ਮੇਰੀ ਗੱਲ ਸੁਣੋ, ਤੁਸੀਂ ਇਹ ਤੇ ਬਾਹਲਾ ਯਕੀਨ ਨਾ ਕਰਿਆ ਕਰੋ, ਮੈਨੂੰ ਇਹ ਬੁੱਢੀ ਠੀਕ ਨਹੀਂ ਲੱਗਦੀ ਹੈਗੀ।
ਕਿਉਂ, ਕੀ ਗੱਲ ਤੇ ਸ਼ੱਕ ਪੈ ਗਿਆ?
ਨਹੀਂ, ਮੈਂ ਇਹਨੂੰ ਇੱਕ ਵਾਰ ਵੇਖਿਆ ਸੀ, ਇਹ ਕਿਸੇ ਬੰਦੇ ਨੂੰ ਕੁਛ ਫੜਾਈ ਜਾਂਦੀ ਸੀ।
ਉਹੀ ਵਹਿਮ ਕਰ ਲੈਂਦੇ ਆ। ਫੇਰ ਕੀ ਹੋ ਗਿਆ ਜੇ ਦਸ ਰੁਪਏ ਆਪਣੇ ਹੈਗੇ ਲੈ ਲਓ।
ਨਹੀਂ, ਐਨੀ ਛੇਤੀ ਕਿਵੇਂ ਪੈਸੇ ਬਣ ਗਏ?
ਨਹੀਂ ਚੱਲ ਕੋਈ ਗੱਲ ਨਹੀਂ ਮੰਮੀ।
ਕੋਈ ਨੀ, ਤੁਸੀਂ ਵੀ ਵਹਿਮ ਕਰ ਲੈਂਦੇ ਹੋ। ਹੁਣ ਚੰਗ ਭਲਾ ਦੀ ਘਰ ਦੀ ਹੈਗੀ ਹੈਗੀ ਉਹ, ਉਹਨੂੰ ਕਿਹੜਾ ਕੁਛ ਕੱਸ ਦਾ ਘਾਟਾ ਗਾ? ਤਾਂ ਕੋਈ ਕਿਸੇ ਦੇ।
ਨਹੀਂ ਚੱਲ ਕੋਈ ਗੱਲ ਨਹੀਂ ਮੰਮੀ, ਇਹਨੇ ਕੋਈ ਵੇਖਿਆ ਹੋਣਾ, ਇਹ ਬਾਹਰ ਅੰਦਰ ਹੁਣ ਪੜ੍ਹਦੀ ਹੈਗੀ ਦੇਖ ਨਾ, ਇਹਨੂੰ ਸਾਰੀ ਨੌਲੇਜ ਹੈਗੀ ਹੈਗੀ ਬਾਹਰ ਅੰਦਰ, ਜਿਹੜੇ
ਹਾਂਜੀ।
ਚੱਲ ਉਹ ਤਾਂ ਚੰਗੀ ਆ ਗੱਲ,
ਆਪਾਂ ਘਰੇ ਦੇ ਘਰੇ ਆਂਗੇ।
ਚਲੋ, ਤੁਸੀਂ ਅੱਗੇ ਵਾਸਤੇ ਵੀ ਧਿਆਨ ਨਾਲ ਰੱਖਿਓ ਹਨਾ ਆਪਦਾ।
ਕਿਹੜਾ ਕਦੇ ਉਹ ਸ਼ੱਕ ਤੁਸੀਂ ਛੇਤੀ ਕਰ ਦਵੋ ਮੇਰੇ ਨਾਲ, ਤੁਸੀਂ ਐਂ ਕਰ ਦੇਣਾ, ਸ਼ੱਕ ਵਾਹ ਕਰ ਦਵੋ ਤੁਸੀਂ।
ਹਾਂ ਹਾਂ ਠੀਕ ਹੈ।
ਸਮਾਨ ਲੈ ਕੇ ਜਾਂਦੇ। ਭਾਬੀ
ਹਾਂ ਬਈ।
ਕੰਮ ਸੀ ਮੈਨੂੰ ਥੋੜਾ ਜਿਹਾ,
ਦੱਸ ਸੰਦੀਪ।
ਉਹ ਮੈਨੂੰ ਸਮਾਨ ਚਾਹੀਦਾ ਥੋੜਾ ਜਿਹਾ।
ਕਿਹੜਾ ਸਮਾਨ?
ਭਾਬੀ ਐ ਨਾ ਕਰ, ਮੈਨੂੰ ਸਾਰਾ ਕੁਝ ਪਤਾ ਹੈਗਾ। ਉਹਦੇ ਜਿਹੜਾ ਤੂੰ ਸਮਾਨ ਫੜਾਇਆ ਸੀ ਮੈਨੂੰ ਮੈਂ ਉਹ 'ਚ ਦੇਖਿਆ ਸੀ, ਮੈਂ ਲਾਇਆ ਸੀ ਉਹ ਚੋਂ ਥੋੜਾ ਜਿਹਾ।
ਨਾ ਨਾ,
ਮੈਂ ਐ ਨਾ ਕਰ, ਮੇਰੇ ਸਾਲ ਸਿੱਧੀ ਗੱਲ ਹੈ, ਮੈਨੂੰ ਲੱਗਿਆ ਚੰਗਾ ਤੇ ਮੈਨੂੰ ਤੂੰ ਹਜ਼ਾਰ ਰੁਪਇਆ ਦੇ ਦੇ।
ਹਜ਼ਾਰ ਰੁਪਏ ਦਾ ਤਾਂ ਆਉਂਦਾ ਨਹੀਂ ਸੰਦੀਪ, ਤਿੰਨ ਹਜ਼ਾਰ ਤੋਂ ਘੱਟ ਤਾਂ ਆਉਂਦਾ ਹੀ ਨਹੀਂ ਬਈ।
ਤੂੰ ਤਿੰਨ ਦਾ ਦੇ ਦੇ, ਕੁਛ ਨਹੀਂ ਹੁੰਦਾ, ਦੇਖੀ ਜਾਓ।
ਹੋਰ ਕੀ ਆ ਫਿਰ, ਹੁਣ ਜੇ ਲਾਉਣਾ ਤਾਂ ਚੱਜ ਨਾਲ ਉਹ ਕਰ, ਗੱਲ ਨਾ ਕਰੀ ਕਿਸੇ ਕੋਲੇ, ਗੱਲ ਕਰ।
ਆ ਲੈ। ਨਹੀਂ ਮੈਂ ਕਿਸੇ ਕੋਲ ਗੱਲ ਨਹੀਂ ਕਰਦਾ, ਦੱਸੀ ਨਾ ਕਿਸੇ ਨੂੰ ਗੱਲ ਕੀਤੀ ਮੇਰੇ ਬਾਰੇ ਵੀ।
ਆਹੋ, ਨਾ ਨਾ ਕਿਸੇ ਕੋਲੇ ਨਾ ਗੱਲ ਕਰਦੀ।
ਮੈਂ ਤਾਂ ਕਿਸੇ ਬਾਰੇ ਜਮਾ ਨਹੀਂ ਦੱਸਦਾ, ਤੂੰ ਮੇਰੇ ਬਾਰੇ ਵੀ ਨਾ ਦੱਸਦੀ ਕਿਸੇ।
ਨਹੀਂ ਦੱਸਦੀ ਮੈਂ ਤਾਂ, ਮੇਰੇ ਤਾਂ ਰੋਜ਼ ਦਾ ਕੰਮ ਆ, ਫਿਰ ਹੁਣ ਅਗਲਾ ਰੋਜ਼ ਲੈ ਕੇ ਜਾਂਦਾ, ਕੋਈ ਨਾ ਕੋਈ ਆ ਜਾਂਦਾ ਗਾ, ਫਿਰ ਮੈਂ ਨੀ ਗੱਲ ਕਰਦੀ।
ਹਾਂ ਤੇ ਬਾਕੀ ਗੱਲ ਹੈ ਵੀ ਸਮਾਨ ਚੰਗਾ ਦੇ ਦਿਆ ਕਰੀ ਮੈਨੂੰ।
ਬਸ ਠੀਕ ਆ, ਨਾ ਨਾ ਕੋਈ ਗੱਲ ਨੀ।
ਠੀਕ।
ਆ ਤਾਂ ਮੋਟੀ ਮੁਰਗੀ ਫਸ ਗਈ, ਇਹਨਾਂ ਦੇ ਪੱਟਾਂਗੇ ਪੂੰਝੇ ਹੁਣ, ਬਹੁਤ ਇਹਨਾਂ ਦੇ ਪੈਸਾ ਗਾ।
ਕਿਸੇ ਨੂੰ ਪਤਾ ਵੀ ਨਾ ਲੱਗ ਜੇ, ਕੋਈ ਦੇਖਦਾ ਤਾਂ ਨਹੀਂ, ਇੱਥੇ ਹੀ ਵੜ ਕੇ ਪੀ ਲੈਂਦੇ ਆ ਨਾ। ਉਰਲਾ ਜਿਹਾ ਹੈਗਾ ਇੱਥੇ ਨਾ।
ਫੈਕਟਰ ਵੀ ਕਿੱਧਰ ਗਿਆ? ਮੈਂ ਸਮਾਨ ਵਾਲਾ ਹੋਇਆ ਤੇ ਆਪਾਂ ਆਏ ਪੈਨੇ ਜਾ ਕੇ ਮੌਜ ਨਾਲ, ਕੰਮ ਤਾਂ ਕਿਹੜਾ ਹੁੰਦਾ ਹੈ, ਪੈਨੇ ਜਾ ਕੇ। ਆਉਣੇ ਮੈਂ ਪੈਨਾ ਯਾਰ ਜਾ ਕੇ।
ਆ ਦੇਖਿਆ, ਮੈਂ ਬੂਟ ਵੀ ਨਹੀਂ ਪਾਏ ਹੈਗੇ।
ਉਹ ਵਾਹ ਆਈ ਕੀ ਹੋ ਗਿਆ? ਮੈਂ ਤੂੰ ਆਈ ਕਰਨੀ ਇਹ ਕੀ ਹੋ ਗਿਆ ਮੁੰਡਿਆ?
ਰੋਟੀ ਵੀ ਨਹੀਂ ਖਾਧੀ ਹੈਗੀ।
ਮੁੱਦਾ ਕਾਹਤੋਂ ਪੈ ਗਿਆ? ਤੂੰ ਸਿੱਧਾ ਤਾਂ ਹੋ ਜਾ।
ਨਾ ਮੈਂ ਫੇਰ ਗੱਲ ਮੈਂ ਪੈਨਾ।
ਕੀ ਕਰ ਲਿਆ ਕਿ ਤਾਪ ਤੂੰ ਚੜ ਗਿਆ ਕੋਈ?
ਮੈਂ ਫੇਰ
ਤੂੰ ਤਾਂ ਤੇਰੇ ਦਾ ਤਾਂ ਬਾਜ ਵੀ ਨਹੀਂ ਨਿਕਲਦੀ, ਕੀ ਹੋ ਗਿਆ?
ਚੱਲ ਪੈ ਜਾਂਦੇ ਮੰਮੀ, ਜਦੋਂ ਉੱਠਿਆ ਫੇਰ ਆਪਾਂ ਉਹ ਕਰਾਂਗੇ, ਪੁੱਛਾਂਗੇ।
ਹਾਂ, ਫੇਰ ਗੱਲ ਕਰਾਂਗੇ, ਚਲ ਸੌਂਦੇ ਹਨਾ।
ਹਾਂ, ਰੋਟੀ ਵੀ ਨਹੀਂ ਖਾਧੀ ਹੈਗੀ। ਮੈਂ ਤਾਂ ਰੋਟੀ ਲੈ ਕੇ ਆਈ ਸੀ, ਪਰ ਤੂੰ ਬਾਹਰ ਸੱਦ ਕੇ ਲਈ ਟਾਈਮ ਤੋਂ ਪਿਆ ਦੇ।
ਚੱਲ ਫਿਰ ਇਹਨੂੰ ਉੱਠਣ ਤੇ ਉੱਠੇ ਜਦੋਂ ਉੱਠੂਗਾ ਫੇਰ ਹੀ ਦੱਸੂਗਾ। ਆਉਂਦੇ ਚੱਲ ਪੈ ਜਾਂਦੇ, ਬੂਟ ਲਾ ਦੇ।
ਚੱਲ ਬੂਟ ਲਾ ਦਿੰਦੀ ਆ। ਮੰਮੀ, ਸੰਦੀਪ ਬੁਲਟ ਲੈ ਕੇ ਗਿਆ ਸੀ ਤੜਕੇ।
ਹਾਂ।
ਤੇ ਬੁਲਟ ਲੈ ਕੇ ਤਾਂ ਆਇਆ ਨਹੀਂ ਹੈਗਾ।
ਤੇ ਹੋਰ ਕਾਸਤੇ ਆਇਆ ਉਹ?
ਤੁਰ ਕੇ ਆਇਆਗਾ ਹੁਣ।
ਉਹ ਜਵਾਕ ਫੜ ਕੇ ਲੈ ਗਿਆ ਹੋਊਗਾ, ਉਹ ਤੁਰ ਕੇ ਆ ਗਿਆ।
ਦੇਖੋ ਮੈਨੂੰ ਤਾਂ
ਉਹ ਤਾਂ ਹੀ ਲੱਗਿਆ ਰਹਿ ਨੂੰ ਕੋਈ ਜਵਾਕ ਲਿਹਾਜੀ ਸੌ ਲਿਹਾਜੀ ਹੈਗਾ।
ਨਹੀਂ, ਲੈ ਕੇ ਤਾਂ ਗਿਆ ਸੀ ਉਹ, ਤੜਕੇ ਜਾਂਦਾ ਹੋਇਆ ਤਾਂ ਬੁਲਟ ਤੇ ਗਿਆ ਸੀ।
ਕੋਈ ਨੀ, ਆਪਾਂ ਉੱਠ ਖੜਨ ਤੇ ਪੁੱਛਦੇ ਆਂ ਤੇ ਚਾਹ ਫੜਾ ਹੁਣ, ਫਿਰ ਪੁੱਛਦੇ ਆਂ।
ਚਲ ਮੈਂ ਠਾਉਣੀ ਆਂਗੀ ਫਿਰ ਉਹਨੂੰ।
ਹੋਰ ਕੋਈ ਜਵਾਕ ਫੜ ਕੇ ਲੈ ਜਾਂਦਾ ਬਾਹਰ ਦੀ ਬਾਹਰ।
ਉੱਠੇ ਨਹੀਂ ਅਜੇ?
ਹਾਂ।
ਉੱਠ ਜਾ, ਤੁਹਾਨੂੰ ਅੱਠ ਘੰਟੇ ਹੋ ਗਏ ਪਿਆ ਨੂੰ। ਦਿਨ ਛਪਨ ਤੇ ਆ ਗਿਆ, ਤੁਸੀਂ ਟਾਈਮ ਨਾਲ ਹੀ ਸੌਂ ਗਏ ਆ ਕੇ। ਲਓ ਚਾਹ ਪੀ ਲਓ।
ਅੱਛਾ ਹੁਣ ਇੱਥੇ ਕਿੰਨਾ ਟਾਈਮ ਹੋ ਗਿਆ?
ਛੇ ਵਜੇ ਆ ਗਏ।
ਹੈ?
ਛੇ ਵਜੇ ਤੁਸੀਂ ਦਸ ਵਜੇ ਤੇ ਆ ਕੇ ਪਏ ਹੋਗੇ। ਰੋਟੀ ਤਾਂ ਖਾ ਕੇ ਗਏ ਸੀਗੇ ਹਜੇ।
ਤੇ ਰਾਤ
ਅੱਜ ਕਿਵੇਂ ਨੀਂਦ ਆ ਗਈ ਤੁਹਾਨੂੰ ਸਨੇਹੀ?
ਉਹੀ ਥੱਕੇ ਸੀ ਮੈਂ।
ਤੇ ਰਾਤ ਕਿਵੇਂ ਟੱਪੂ ਤੁਹਾਡੀ?
ਤੇ ਆ ਵੀ ਆਇਆ ਵੀ ਤੁਰ ਕੇ ਤੂੰ।
ਬੁਲਟ ਤਾਂ ਮੈਂ ਵੇਚਤਾ।
ਕਿਉਂ ਵੇਚ ਦਿੱਤਾ?
ਬਾ ਮੈਨੂੰ ਚੰਗਾ ਨਹੀਂ ਲੱਗਦਾ ਵੀ।
ਮੈਂ ਮਸਾਂ ਤਾਂ ਚੀਜ਼ਾਂ
ਮੈਂ ਤੈਨੂੰ ਆਖਿਆ ਸੀ ਮੰਮੀ, ਮੈਂ ਕਿਹਾ ਬੁਲਟ ਤੇ ਆਏ ਨਹੀਂ ਹੈਗੇ ਅੱਜ।
ਮਸਾਂ ਤਾਂ ਚੀਜ਼ਾਂ ਬਣਾਈਆਂ।
ਉਹ ਨਹੀਂ ਵੇਚਤਾ ਉਹ ਕੋਈ ਮੈਨੂੰ ਚੰਗਾ ਨਹੀਂ ਲੱਗਦਾ ਜਦੋਂ ਵੇਚਤਾ।
ਤੂੰ ਮੈਨੂੰ ਕਹਿੰਦੀ ਕੋਈ ਮੰਗ ਕੇ ਲੈ ਗਿਆ ਹੋਊਗਾ।
ਲੈ
ਕਿਉਂ ਨਹੀਂ ਚੰਗਾ ਲੱਗਦਾ? ਘਰੇ ਚੀਜ਼ਾਂ ਚੰਗੀਆਂ ਨਹੀਂ ਲੱਗਦੀਆਂ ਹੁੰਦੀਆਂ, ਮਾੜੀਆਂ ਲੱਗਦੀਆਂ ਹੁੰਦੀਆਂ ਹੋਰ।
ਫੇਰ ਘਰੇ ਕੀ ਘਰੇ ਚੀਜ਼ ਮਾੜੀ ਲੱਗਦੀ ਹੁੰਦੀ ਹੈ? ਕੀ ਸੋਹਣਾ ਬੁਲਟ ਸੀ ਕਿ ਮੈਂ ਵੇਚਤਾ।
ਆਹ ਹੱਥ ਕਿਉਂ ਕੰਮੀ ਜਾਂਦੇ ਹੈਗੇ ਤੁਹਾਡੇ?
ਉਹੀ ਉਹ ਸੁੱਤਾ ਉੱਠਿਆ, ਉਹੀ ਕਰੀ ਜਾਂਦੇ ਉਸ ਤਾਂ, ਉਹੀ ਕਰੀ ਜਾਂਦੇ, ਸੁੱਤਾ ਉੱਠਿਆ ਮੈਂ ਹੁਣ।
ਤੇਰੇ ਤਾਂ ਸਾਰੇ ਹੱਥ ਪੈਰ ਦੀ ਕਾਹਦਾ ਐ ਕੱਟ ਕਰਨੀ।
ਤੂੰ ਤਾਂ ਮੇਰੇ ਬਾਅਦ ਪੈ ਗਈਆਂ ਸਾਰੀਆਂ।
ਨਹੀਂ, ਅੱਗੇ ਤਾਂ ਕਦੇ ਸੁੱਤੇ ਨਹੀਂ ਸੀਗੇ ਤੁਸੀਂ।
ਉਹ ਥੱਕ ਗਿਆ ਫਿਰ ਮੈਂ ਪੈ ਗਿਆ।
ਚੱਲ ਠੀਕ ਹੈ, ਚਾਹ ਪੀ ਕੇ ਬਾਹਰ ਆ ਜਾਓ ਫਿਰ।
ਚੰਗਾ।
ਹਰਾ ਚਾਰਾ ਲਿਆ ਭਾਈ, ਪਸ਼ੂ ਖੜੇ ਆ, ਚਾਹ ਪੀ ਲਾ।
ਤੁਸੀਂ ਨੂੰ ਕਹਿ ਦੇਣਾ ਯਾਰ, ਮੈਨੂੰ ਪੈ ਜਾਣ ਦੇ, ਤੁਸੀਂ ਉਹ ਕਰੀਆਂ ਨੇ ਤੰਗ।
ਹੁਣ ਤੈਨੂੰ ਕੀ ਹੋ ਗਿਆ? ਹਰੇ ਚਾਰੇ ਪਹਿਲਾਂ ਬੋਲੇ ਜਾ।
ਉਹੀ ਬਸ ਮੈਨੂੰ ਮੈਂ ਦਵਾਈ ਦਵਾਈ ਲਿਆਉਂ, ਮੇਰਾ ਬਲੱਡ ਜਿਹਾ ਘਟਿਆ ਪਿਆ ਹੋਇਆ।
ਚਾਰ ਪੰਜ ਦਿਨ ਹੋ ਗਏ, ਦੇਖ ਹੁਣ ਸਾਰਾ ਕੁਛ ਹਟ ਗਿਆ, ਹਰਾ ਵੀ ਨਹੀਂ ਲਿਆਉਂਦਾ ਪਿਆ।
ਤੇ ਫਿਰ ਸੀਰੀ ਤੋਂ ਲਿਆ, ਉਹਨੂੰ ਪੈਸੇ ਕਾਹਦੇ ਦਿੰਨੇ ਆਪਾਂ?
ਸੀਰੀ ਤੋਂ ਤਾਂ ਮੈਂ ਮੰਗਾ ਲੂੰਗੀ, ਹੁਣ ਤੇਰਾ ਵੀ ਵੀ ਮਾੜਾ ਮੋਟਾ ਹੱਕ ਆ, ਉਹਦੇ ਨਾਲ ਹੱਥ ਵਟਾ ਲੈ।
ਕੋਈ ਨਹੀਂ, ਮੈਂ ਦੇਖ ਆਊਂ ਆਪੇ। ਸਿਰ ਜਿਹਾ ਨਾ ਚੜਿਆ ਕਰੋ ਮੇਰੇ ਵਾਲਾ।
ਚਲੋ ਭਾਈ, ਨਾ ਕਹਾਂਗੇ।
ਉਹ ਲਹੂ ਪੀ ਜਾਂਦੀਆਂ, ਚਿੱਤਰ ਖਾਣਗੀਆਂ ਮੈਥੋਂ। ਸਾਰਾ ਦਿਨ ਟੋਕੀ ਜਾਣ, ਸਾਰਾ ਦਿਨ ਟੋਕੀ ਜਾਣਗੀਆਂ। ਐਂ ਸਮਾਨ ਹੀ ਬਾਹਲਾ ਚੰਗਾ ਸੀ ਓਏ, ਪਤਾ ਹੀ ਨਹੀਂ ਲੱਗਿਆ ਭਾਵੇਂ ਕਿੰਨਾ ਟਾਈਮ ਟੱਪ ਗਿਆ, ਅੱਠ ਨੌ ਘੰਟੇ ਟੱਪ ਗਏ। ਚਾ ਦੁਬਾਰੇ ਚੜੂ ਚਾਹ ਨਾਲ। ਚੱਲ ਉਹਦੇ ਕੋਲੇ ਚੱਲਦੇ ਆਂ, ਭਾਬੀ ਕੋਲੇ ਲਿਆਉਣੇ ਅੱਜ ਫਿਰ ਉਹਨੂੰ। ਮੈਂ ਤਾਂ ਰਾਤ ਹੀ ਨੀ ਟੱਪਣੀ। ਆ ਬੂਟ ਬਾਟ ਜੇ ਵੀ ਲਹੇ ਪਏ ਆ। ਚੱਲ ਐਂ ਕੀ ਹੁੰਦਾ ਹੈ, ਆ ਸਵਾਦ ਹੀ ਗੱਲ ਹੈ ਨਾ। ਇਹ ਪੈਸਾ ਕੀ ਚੱਟਣਾ ਆਪਾਂ ਯਾਰ, ਜੇ ਸਵਾਦ ਹੀ ਨਾ ਲੱਤਾ।
ਵੀਰੇ, ਕਿੱਥੇ ਜਾਣਾ ਹੈ?
ਮੈਂ ਪਿੰਡ ਹੀ ਜਾਂਦਾ ਸੀਗਾ।
ਵੀਰੇ, ਮੇਰੇ ਅੱਜ ਪੇਪਰ ਹੈ, ਮੈਨੂੰ ਪੇਪਰ ਦਵਾ ਕੇ ਤਾਂ ਲਿਆ।
ਪੇਪਰ ਤੋਂ ਬੱਸ ਤੇ ਬਾਅਦ ਨਾ ਮੈਨੂੰ।
ਭਾਬੀ ਆਈ।
ਕੁੜੀ ਹੁਣ ਬੱਸ ਤੇ ਥੋੜੀ ਨਾ ਜਾਊਗੀ, ਤੁਸੀਂ ਗੱਡੀ ਲੈ
ਕੀ ਗੱਲ ਹੈ? ਉਹ ਬੱਸ ਤੇ ਜਾਣ ਪਹਿਲਾਂ ਜਾਂਦੀ ਸੀ, ਇੱਕ ਵਾਰ ਜਾਈ ਆਈਏ, ਫਿਰ ਕੀ ਜਾਈ ਜਾਊਗੀ।
ਨਹੀਂ, ਗੱਡੀ ਲੈ ਕੇ ਜਾਓ ਤੁਸੀਂ, ਉੱਥੇ ਇੰਨਾ ਉਹ ਹੁੰਦਾ ਭੀੜ ਭੜੱਕਾ, ਕੋਈ ਟ੍ਰੇਨ ਨਾ ਹੋਵੇ।
ਮੈਨੂੰ ਕੰਮ ਹੈ ਕਿਸੇ ਨਾਲ, ਮੈਂ ਜਾਣਾ ਕਿਸੇ ਮੁੰਡੇ ਨਾਲ, ਕੰਮ ਹੈ ਮੈਨੂੰ।
ਨਹੀਂ, ਉੱਥੇ ਲੇਟ ਵੀ ਹੋ ਸਕਦੀ ਹੈਗੀ ਐ ਕੁੜੀ ਨੂੰ।
ਫਿਰ ਮੈਂ ਲਿਆਉਂਗਾ ਜੇ ਲੇਟ ਹੋਊਗੀ। ਉਹ ਤੇ ਤਾਂ ਮੇਰੇ ਗਲ ਪੈ ਜਾਂਦੇ ਹੋ, ਛਿੱਤਰ ਖਾਉਂਗੀਆਂ ਮੈਥੋਂ, ਸਿਰ ਚੜ ਜਾਂਦੀਆਂ ਮੇਰੇ।
ਚੱਲ ਉਹ ਵੀ ਆ ਕਹਿੰਦੇ ਆ ਨਾ ਤੂੰ ਤਾਂ ਲੱਗੇ ਨੂੰ ਇਹ ਗੱਲ ਆ ਕੋਈ।
ਮੈਨੂੰ ਨਹੀਂ ਪਤਾ, ਮੈਂ ਜਾਣਾ ਗਾ ਪਤਾ।
ਹਾਂ ਬਈ।
ਸਮਾਨ ਹੀ ਲੈਣਾ ਸੀ।
ਸਮਾਨ ਤਾਂ ਸੰਦੀਪ ਹੈਗਾ ਤਾਂ ਹੈ, ਪਰ ਥੋੜਾ ਪਹਿਲਾਂ ਵੀ ਤੂੰ ਦੋ ਵਾਰੀ ਉਧਾਰ ਕਰ ਗਿਆ ਬਈ, ਐ ਨਹੀਂ ਵਧੀਆ।
ਮੈਂ ਕਦੋਂ ਰੱਖਿਆ ਭਾਬੀ ਵੈਸੇ ਤੇਰੇ?
ਦੋ ਵਾਰੀ ਉਧਾਰ ਕਰ ਗਿਆ ਬਈ, ਫਿਰ ਇਹ ਚ ਉਧਾਰ ਨਹੀਂ ਹੁੰਦੀ ਹੈਗੀ।
ਤੂੰ ਮੇਰੀ ਗੱਲ ਸੁਣਾ, ਆਪਣਾ ਤੀਹ ਪੈਂਤੀ ਹਜ਼ਾਰ ਰੁਪਈਆ ਸਾਰਾ ਹਨਾ, ਦੇ ਲੈ ਤੂੰ, ਆਹ ਲੱਖ ਰੁਪਏ ਦਾ ਮਾਲ ਹੈ, ਪੈਂਤੀ ਹਜ਼ਾਰ ਚ ਰੱਖ ਲਾ ਲੈ।
ਹਾਂ ਠੀਕ ਆ, ਚੱਲ ਪਿਛਲਾ ਕਲੀਅਰ ਹੋ ਜੂ ਇਹਦੇ ਨਾਲ ਆਪਣਾ।
ਹਾਂ, ਲੱਖ ਰੁਪਏ ਦਾ ਅੱਜ ਵਿਕ ਜੂ ਇਹ।
ਫਿਰ ਮੈਂ ਤਾਂ ਹੁਣ ਇਹ ਪੈਂਤੀ ਚ ਹੀ ਲਊਂਗੀ, ਫਿਰ ਬਾਹਲਾ ਤਾਂ ਨਹੀਂ ਉਹ ਕਰਨਾ ਮੈਂ।
ਤੂੰ ਹਾਂ ਬਸ ਮੈਂ ਤੈਨੂੰ ਦੇਤਾ, ਕੋਈ ਚੱਕਰ ਨਹੀਂ। ਮੈਨੂੰ ਘਰੇ ਮੇਰੇ ਸ਼ੱਕ ਪੈਣ ਲੱਗ ਗਿਆ, ਸਿੱਧੀ ਗੱਲ ਹੈ।
ਠੀਕ ਆ। ਇੱਕ ਮੈਂ ਤੈਨੂੰ ਹੋਰ ਦੱਸਦੀ, ਮੇਰੇ ਤੇ ਵੀ ਤੁਹਾਡੀਆਂ ਬੁੜੀਆਂ ਸ਼ੱਕ ਲੱਗ ਗਈਆਂ ਕਰਨ।
ਹਾਂ,
ਇਹ ਤੋਂ ਬਾਅਦ ਮੈਂ ਆਪ ਨਹੀਂ ਤੈਨੂੰ ਸਿੱਧੇ ਮੱਥੇ ਦਿੰਦੀ ਸਮਾਨ।
ਤੇ ਫਿਰ ਮੈਂ ਤਾਂ ਸਰਨਾ ਨਹੀਂ ਆਦਾ।
ਮੇਰੀ ਮੇਰੀ ਗੱਲ ਸੁਣ, ਮੈਂ ਬੰਦਾ ਦਿਖਾਉਣੀ ਆ ਤੈਨੂੰ ਇੱਕ, ਤੇ ਉਹ ਤੈਨੂੰ ਪਹੁੰਚਾਇਆ ਕਰੂਗਾ ਵੀ ਮੈਂ ਨਹੀਂ ਤੁਹਾਡੇ ਘਰੇ ਆਉਣਾ ਇਹ ਤੋਂ ਬਾਅਦ।
ਹਾਂ, ਤੂੰ ਮੇਰੇ ਲੱਤਾਂ ਦੁਖੀ ਜਾਂਦੀਆਂ, ਮੈਨੂੰ ਹੁਣ ਛੇਤੀ ਉਹ ਗੱਲ ਕਰਕੇ।
ਮੈਂ ਇੱਕ ਮਿੰਟ, ਮੈਂ ਬੰਦੇ ਨੂੰ ਵੀ ਸਦਾ ਕੇ ਮਿਲਾਉਣੀ ਆ ਤੈਨੂੰ।
ਹਾਂ,
ਜੱਸੇ ਆ ਜਾ।
ਇਹ ਕੌਣ ਆ, ਦੱਸਦਾ ਤਾਂ ਨਹੀਂ ਕਿਸੇ ਨੂੰ?
ਨਹੀਂ ਨਹੀਂ, ਇਹ ਬੰਦਾ ਗੱਲ ਨਹੀਂ ਕਰਦਾ, ਇਹ ਆਪਣਾ ਹੀ ਬੰਦਾ ਗਾ, ਤੇ ਇਹ ਤੈਨੂੰ ਘਰੇ ਪਹੁੰਚਾ ਦਿਆ ਕਰੂਗਾ।
ਹੂੰ,
ਮੇਰੇ ਤੇ ਫਿਰ ਤੁਹਾਡੀਆਂ ਬੁੜੀਆਂ ਡਾਊਟ ਕਰ।
ਜਾਣਦਾ ਘਰ ਮੇਰਾ?
ਹਾਂ ਹਾਂ, ਤੁਹਾਡਾ ਘਰ ਜਾਣਦਾ ਇਹਨੂੰ ਮੈਂ ਸਾਰਾ ਕੁਝ ਦੱਸਤਾ ਸੀ।
ਮੇਰਾ ਨੰਬਰ ਲੈ ਕੇ ਉਹਨੂੰ ਫੋਨ ਕਰਕੇ ਨਾ ਇੱਟਾਂ ਥੱਲੇ ਰੱਖ ਦਿਆ ਕਰ, ਮੈਂ ਆਪੇ ਚੱਕ ਲਿਆ ਕਰ।
ਕੋਈ ਗੱਲ ਨਹੀਂ, ਫੋਨ ਲੱਗ ਜੂ।
ਹਾਂ, ਆ ਲੈ ਆ ਕੇਰਾ ਤੂੰ ਅੱਜ ਉਹ ਕਰ ਲਾ।
ਹਾਂ ਬਸ ਲੱਗ ਜੂ। ਹੁਣ ਮੈਂ ਇੱਕ ਛੋਟਾ ਲੈ ਲੂੰਗਾ ਕੋਈ ਟਾਈਮ ਜਿਹਾ ਪਾਸ
ਹਾਂ,
ਹਾਂ, ਕੋਈ ਫੋਨ ਲੈ ਲਈ ਛੋਟਾ।
ਆਪਦਾ।
ਤੇ ਨਾਲੇ ਹੁਣ ਇਹਦੇ ਫਿਰ ਉਧਾਰ ਹੋ ਗਏ, ਇਹ ਮੈਨੂੰ ਕਲੀਅਰ ਕਰਦੀ ਆ। ਪਿਛਲਾ ਪਿਛਲਾ ਹੋਇਆ ਤੇਰਾ ਮੋਬਾਈਲ ਨਾਲ।
ਬਾਹਲਾ ਧੱਕਾ ਕਰਦੀ ਭਾਬੀ ਮੈਂ।
ਨਹੀਂ ਬਈ, ਸਹੀ ਹੈਗਾ, ਫਿਰ ਇਹ ਘੱਟ ਆਉਂਦਾ ਨਹੀਂ, ਮੈਂ ਕੀ ਕਰਾਂ ਹੁਣ, ਹਨਾ?
ਚਲੋ
ਜੇ ਆਉਂਦਾ ਇਹ ਆਹੀ ਪੈਸੇ ਰਹਿ ਗਏ ਨੇ।
ਤੇ ਪੈਸੇ, ਇਹ ਪੈਸੇ ਵੀ ਮੈਨੂੰ ਦੇ।
ਮੈਂ ਫੜਾ ਦੂੰ ਯਾਰ, ਕੋਈ ਨਾ ਕੋਈ ਹੱਲ ਤਾਂ ਕਰਨਾ ਹੀ ਪਊਗਾ ਮੈਨੂੰ
ਹਾਂ, ਇਹ ਤੂੰ ਇਹ ਤੋਂ ਲੈ ਲਈ ਪੈਸੇ ਇਹ, ਠੀਕ ਆ?
ਹਾਂ,
ਉਹ ਤੂੰ ਦੇਖ ਲਈ ਵੀ ਕਿਵੇਂ ਕਰਨਾ ਹਨਾ, ਵੀ ਕੋਈ ਸਮਾਨ ਵਗੈਰਾ ਹੁੰਦਾ।
ਜੋ ਲੱਗੀਆਂ। ਹਾਂ ਕੋਈ ਨਹੀਂ,
ਮੋਬਾਈਲ ਧਰਿਆ ਹੁਣੇ ਨੇ ਲੱਖ ਰੁਪਏ ਵਾਲਾ, ਕਹਿੰਦਾ ਪੈਂਤੀ, ਮੈਂ ਪੈਂਤੀ ਲੈਣਾ, ਮੈਂ ਤਾਂ ਪੈਂਤੀ ਚ ਲਊ, ਮੇਰੇ ਕਿਹੜਾ ਕੰਮ ਹੈ ਇਹ, ਮੇਰੇ ਕੋਲ ਹੈਗਾ ਗਾ।
ਅੱਛਾ, ਚਲ।
ਚਲੋ ਖੂਹ ਦੀ ਮਿੱਟੀ ਖੂਹ ਚ।
ਆਪਾਂ ਗਾਂਹ ਉਹ ਕਰ ਦਾਂਗੇ ਨਾ। ਹੋਰ ਚਲੋ।
ਕਿਵੇਂ ਬਾਈ?
ਉਹ ਨਹੀਂ, ਮੈਂ ਤਾਂ ਗੱਡੀ ਦੇਖਦਾ ਸੀ ਮੇਰੇ ਵਾਲੀ।
ਇਹ ਬਾਈ ਹੁਣ ਗੱਡੀ ਤਾਂ ਭਾਵੇਂ ਤੇਰੀ ਹੈ, ਪਰ ਜੇ ਜੇ ਤੂੰ ਗਹਿਣੇ ਕਰੀ ਬੈਠਾ ਢਾਈ ਲੱਖ ਚ।
ਹਾਂ, ਗਹਿਣੇ ਤਾਂ ਕਰੀ ਆ, ਲੋੜ ਨੂੰ ਕਰੀ ਸੀ।
ਉਹ ਤਾਂ ਬਾਈ ਠੀਕ ਹੈ, ਪੈਸੇ ਦੇ ਜਾ ਭਾਵੇਂ ਲੈ ਜਾ ਭਾਈ, ਗੱਡੀ ਤਾਂ ਸਾਡੇ ਕੋਲ।
ਜੇ ਮੈਂ ਤੈਨੂੰ ਐ ਕਹਿਣਾ, ਸਕੀਮ ਕਰੀਏ ਆਪਾਂ, ਤੂੰ ਗੱਡੀ ਰੱਖ ਲੈ ਬਾਈ ਬਣ ਕੇ, ਜਾਂ ਮੈਨੂੰ ਪੈਸੇ ਹੋਰ ਦੇ ਦੇ।
ਗੱਡੀ ਬਾਈ ਹੁਣ ਤੂੰ ਮੰਗਦਾ ਕਿੰਨੇ ਆ?
ਮੈਂ ਤਾਂ ਬਈ ਦਸ ਲੱਖ ਦੀ ਲੈਤੀ ਸੀ, ਅੱਠ ਦੀ ਦੇ ਦੂੰਗਾ।
ਬਾਈ ਮਹਿੰਗੀ ਹੈ, ਮੈਂ ਤਾਂ ਛੇ ਲੱਖ ਰੁਪਏ ਦਾ ਗਾਹਕ ਹੈ।
ਮੈਂ ਫਿਰ ਲੈ ਜਾਣਾ, ਬਾਹਰ ਵੇਚ ਲੈਣਾ ਗੱਡੀ।
ਆਲਾ ਬਾਈ ਢਾਈ ਲੱਖ ਰੁਪਇਆ ਦੇ ਜਾ ਤੇ ਆਪਦੀ ਚਾਬੀ ਲੈ ਜਾ ਤੇ ਗੱਡੀ ਲੈ।
ਜੇ ਮੇਰੇ ਕੋਲ ਢਾਈ ਹੁੰਦਾ ਫਿਰ ਮੈਂ ਤੇਰੇ ਕੋਲ ਪੈਸੇ ਹੋਰ ਕਾ ਲੈਣ ਆਉਂਦਾ।
ਬਾਈ ਫਿਰ ਮੈਂ ਤਾਂ ਗਾਹਕ ਇਹਦਾ ਹੁਣ ਛੇ ਲੱਖ ਦਾ ਹੀ ਹੈ।
ਚੱਲ ਯਾਰ ਲੈ ਲੈ ਬਈ ਯਾਰ, ਦੇਖੀ ਜਾ, ਲੈ ਲੈ ਯਾਰ, ਲੈ ਲੈ।
ਦੇਖ ਲੈ ਬਾਈ, ਚੱਲ ਲੈ ਜਾਂਦੇ ਬਾਈ।
ਢਾਈ ਤੇਰੇ ਬੰਨੀ ਪਹਿਲਾਂ ਗਿਆ ਆਇਆ ਹੋਇਆ ਮੇਰੇ ਬੰਨੀ ਤੇ ਸ- ਮੈਂ ਹਾਂ ਸਭ ਦੇ ਠੀਕ ਆ, ਚੱਲ ਦੇ ਫਿਰ ਮੈਨੂੰ, ਮੈਂ ਚੱਲਾਂ ਆਵੇ ਘਰੇ।
ਹਾਂ ਬਾਈ, ਤੇ ਸਾਢੇ ਤਿੰਨ ਚਾਹੀਦੇ, ਸਾਢੇ ਤਿੰਨ ਤੂੰ ਲੈ ਜੀ ਆਪਦਾ, ਠੀਕ ਹੈ।
ਉੱਠੇ ਨਹੀਂ ਹਜੇ?
ਹਾਂ,
ਖੜੇ ਹੋ ਜਾ ਨਾਲ, ਤੁਸੀਂ ਕੱਲ ਦੇ ਨਹਾਤੇ ਵੀ ਨਹੀਂ ਹੈਗੇ। ਖੜੇ ਹੋ। ਤੇ ਗੱਡੀ ਕਿੱਥੇ ਆ? ਗੱਡੀ ਵੀ ਨਹੀਂ ਆਈ ਹੈਗੀ ਹਜੇ।
ਗੱਡੀ ਉਹ ਲਿਆਜੀ ਲੈ ਕੇ ਗਿਆ ਹੋਇਆ, ਵਿਆਹ ਗਿਆ ਸੀਗਾ।
ਵਿਆਹ ਤਾਂ ਗਾ ਦੋ ਦਿਨਾਂ ਤੋਂ ਮੁੜਿਆ ਹੁੰਦਾ, ਤਿੰਨ ਤੋਂ ਮੁੜਿਆ ਹੁੰਦਾ ਗਾ, ਗੱਡੀ ਨੂੰ ਤਾਂ ਸੱਤ ਦਿਨ ਹੋ ਗਏ ਅੱਜ।
ਆ ਜਾਊਗਾ ਹੁਣ, ਮੈਂ ਬੇਸ਼ਰਮੀ ਆਉਂਦੀ ਆ ਗੱਡੀ ਮੰਗਦਿਆਂ ਨੂੰ, ਕੋਈ ਨਹੀਂ ਆ ਜਾਊਗਾ।
ਬੇਸ਼ਰਮੀ ਕਾਹਦੀ? ਆਪਦੀ ਚੀਜ਼ ਦੀ ਕਾਹਦੀ ਬੇਸ਼ਰਮੀ ਹੁੰਦੀ ਹੈਗੀ?
ਤੁਸੀਂ ਮੇਰੇ ਬਾਹਲਾ ਸਿਰ ਜਾ ਚੜਨ ਲੱਗ ਗਏ ਯਾਰ, ਇਹ ਗੱਲ ਆ ਕੋਈ ਹੈ ਥੋੜੀ ਹੁੰਦਾ ਹੁੰਦਾ ਹੈਗਾ।
ਨਹੀਂ, ਆਹ ਦਸ ਲੱਖ ਦੀ ਚੀਜ਼ ਹੈਗੀ, ਦਸ ਲੱਖ ਦੀ ਚੀਜ਼ ਹੈ, ਮੰਗੀ ਤਾਂ ਦਿੱਤੀ ਨਹੀਂ ਜਾਂਦੀ ਹੈਗੀ ਕਿਸੇ ਨੂੰ।
ਚੱਲ ਕੋਈ ਨਹੀਂ ਆ ਜਾਊ, ਮੈਂ ਨਹਾ ਲੈਣਾ ਬਸ, ਛੱਡ।
ਚੰਗਾ ਨਾ ਹੋ ਫਿਰ ਤੁਸੀਂ। ਆਹ ਕੀ ਆ? ਆਹ ਕੀ ਨਿਕਲਿਆ ਇਹਦੀ ਜੇਬ ਚੋਂ? ਮੈਨੂੰ ਤਾਂ ਲੱਗਦਾ ਗੱਡੀ ਵੀ ਗਈ। ਕਹਿੰਦਾ ਸੀ ਗੱਡੀ ਵਿਆਹ ਗਏ ਲੈ ਕੇ ਗਏ ਆ। ਮੰਮੀ, ਆਹ ਵੇਖੋ, ਗੱਡੀ ਨੂੰ ਵੀ ਸੱਤ ਦਿਨ ਹੋ ਗਏ ਤੇ ਗੱਡੀ ਵੀ ਨਹੀਂ ਆਈ ਹੈਗੀ, ਤੇ ਇਹਦੀ ਜੇਬ ਚੋਂ ਨਾ ਸਮਾਨ ਨਿਕਲਿਆ ਹੈਗਾ।
ਇਹ ਕੀ ਹੈਗਾ?
ਇਹ ਮੈਨੂੰ ਤਾਂ ਲੱਗਦਾ ਚਿੱਟਾ ਲਾਉਣ ਲੱਗ ਗਏ।
ਹਾਂ ਭਾਬੀ, ਇਹ ਤਾਂ ਚਿੱਟੇ ਵਾਲਾ ਕੋਲ ਹੁੰਦਾ ਹੈ।
ਮਾਰਤੀ ਇਹਨੂੰ ਤਾਂ ਫਟ। ਠੀਕ ਹੈਗਾ।
ਚਿੱਟੇ ਵਾਲਿਆਂ ਕੋਲ ਹੁੰਦਾ ਨਾ।
ਤੂੰ ਮੈਂ ਮਰ ਜਾ।
ਹਾਂਜੀ, ਮੈਂ ਵੇਖਿਆ।
ਮੰਮੀ, ਅਸੀਂ ਤੈਨੂੰ ਕਿੱਦੇ ਦੀਆਂ ਕਹਿੰਦੀਆਂ ਵੀ ਕੋਈ ਗੱਲ ਹੈਗੀ ਹੈਗੀ।
ਮੈਂ ਤੁਹਾਡੇ ਅੱਖ ਹੀ ਲੱਗੀ, ਮੈਂ ਆਖ ਕਿਤੇ ਉਹ ਪੈਸਿਆਂ ਨੂੰ ਆ ਜਾਂਦੀ ਹੈ ਬੜੇ ਇੱਕ ਵਾਰੀ, ਮੈਂ ਤੁਹਾਡੀ ਸੁਣੀ ਨਹੀਂ।
ਤੂੰ ਨਹੀਂ, ਤੈਨੂੰ ਭੈਣ ਨੇ ਆਖਿਆ ਸੀਗਾ ਵੀ ਮੰਮਾ ਤੁਸੀਂ ਉਹ ਤੇ ਯਕੀਨ ਨਾ ਕਰਿਆ ਕਰੋ, ਯਕੀਨ ਨਾ ਕਰਿਆ ਕਰੋ।
ਮੈਨੂੰ ਕੀ ਪਤਾ ਹੈ ਆਪ ਤੋਂ ਲਿਜਾ ਕੇ ਆਪਣਾ ਹੀ ਘਰ ਪੱਟੂਗੀ, ਮੈਨੂੰ ਕੀ ਪਤਾ ਸੀਗਾ।
ਹੁਣ ਨਹੀਂ, ਪਹਿਲਾਂ ਤਾਂ ਦੇਖ ਲੈ ਬੁਲਟ ਗਿਆ ਆਪਣਾ, ਤੇ ਆਪਣੀ ਕੋਠੀ ਸੀਗੀ ਸ਼ਹਿਰ 'ਚ, ਦੇਖ ਲੈ ਉਹ ਗਈ,
ਉਹ ਤਾਂ ਬੁੜੀ ਗਲਤੀ ਆ ਜੀ, ਉਹ ਤਾਂ ਮੈਨੂੰ। ਹਾਂਜੀ,
ਸ਼ਹਿਰਾਂ ਹੀ ਕੋਠੀ ਵੀ ਵਿਕ ਗਈ।
ਇਹ ਚਿੱਟੇ ਵਾਲੇ ਕਾਹਨੂੰ ਕੁਛ ਛੱਡਦੇ ਨੇ।
ਹਾਂ,
ਤੇ ਹੁਣ ਗੱਡੀ ਵੀ ਜਿਹੜੀ ਸੱਤ ਦਿਨ ਹੋ ਗਏ ਨਾ, ਜਿਹੜੀ ਗੱਡੀ ਘਰੇ ਨਹੀਂ ਹੈਗੀ। ਮੈਨੂੰ ਤੇ ਇਹੀ ਲੱਗਦਾ ਵੀ ਵੇਚਤੀ ਇਹਨਾਂ ਨੇ।
ਪੱਟਤੀ ਪਈ ਮੁੰਡੇ ਨੇ ਜਮਾ ਕਰੋ ਪੱਟਤੇ ਜਮਾ ਮਾਰਤੇ, ਜਮਾ ਘਰ ਪੱਟਤਾ।
ਇੰਨੇ ਇੰਨੇ ਦਿਨ ਥੋੜੀ ਨਾ ਕੋਈ ਵਿਆਹ ਉਹ ਹੁੰਦਾਗਾ। ਆਉਣ ਦੇ ਉਹਨਾਂ ਨੂੰ, ਕਰੋ ਉਹਨਾਂ ਨਾਲ ਗੱਲ ਮਾੜੀ ਜੀ।
ਆਪ ਦੇਖੀ ਜਾਊਗੀ ਕਿ ਕੀ ਕੁਛ ਹੋਊਗਾ, ਮਟਿਆਰਤੀ ਹੋਏਗੀ।
ਹਾਂ, ਇਹ ਵੱਡੀ ਗੱਲ ਤਾਂ ਇਸੇ ਦੀ ਹੈ ਕਿ ਵੀ ਆਪਾਂ ਨੂੰ ਹਜੇ ਵਿਆਹ ਦਾ ਤਾਂ ਉਹ ਪਿਆਗਾ, ਸਿਰ ਤੇ ਪਿਆਗਾ ਆਪਣੀ ਕੁੜੀ ਦਾ।
ਵਿਆਹ ਤਾਂ ਵਿੱਚ ਹੀ ਪਿਆ ਆ, ਸਾਰਾ ਕੁਛ ਖਾ ਗਿਆ, ਬੁਲਟ ਖਾ ਗਿਆ, ਗੱਡੀ ਖਾ ਗਿਆ, ਬਾਹਰ ਦੀ ਬਾਹਰ ਪੇਟੀ ਖਾ ਖਾ ਗਿਆ।
ਬਾਕੀ ਸਿਰੇ ਬਿਹਾਰੀ ਬਿਹਾਰੀ ਉਹਨਾਂ ਦਾ ਬਦਲਿਆ ਪਿਆ ਸੀਗਾ, ਭਾਈ ਭਾਈ ਕਿਉਂ ਮੈਨੂੰ ਪੈਂਦਾਗਾ ਤੇ ਉਹ- ਹਾਂ,
ਹਾਂ, ਘਰ ਦਾ ਮੋਹ ਛੱਡਤਾ, ਘਰ ਦਾ ਮੋਹ ਹੀ ਨਹੀਂ ਕਰਦਾ।
ਮੈਨੂੰ ਨੀ ਕਿਤੇ ਲਿਆਉਂਦੇ ਛੱਡਦੇ ਨਾ ਪੇਪਰ ਦਵਾਉਣ ਦਿੱਤੇ ਉਹਦੇ ਮੈਨੂੰ।
ਆਪ- ਅੱਗੇ ਤੈਨੂੰ ਚੰਗਾ ਭਲਾ ਲੈ ਕੇ ਜਾਂਦਾ ਸੀਗਾ।
ਹਾਂਜੀ।
ਇੰਨਾ ਕਰਦਾ ਸੀ ਉਹ।
ਨਹੀਂ, ਅਗਲੇ ਨੂੰ ਤਾਂ ਐ ਹੋ ਜਾਂਦਾ ਨਾ, ਪਤਾ ਨਹੀਂ ਬਗਾਨੀ ਧੀ ਨੇ ਰੋਕ ਲਿਆ, ਵੀ ਬਗਾਨੀ ਧੀ ਨਹੀਂ ਉਹ ਕਰਨ ਦਿੰਦੀ ਹੈਗੀ। ਐ ਨਹੀਂ ਪਤਾ ਆਪਦੀ ਲੱਛਣ ਆਪਦੀ ਲੱਛਣ ਵਿਗੜੇ ਪਏ ਆ।
ਹਾਂ ਭਾਬੀ, ਹੁੰਦਾ ਹੀ ਹੈ।
ਸ਼ੱਕ ਤਾਂ ਸਾਨੂੰ ਤੇਰੇ ਤੇ ਸੀਗੇ, ਮਹਾਂ ਕੀ ਇਹ ਉਂਗਲਾਂ ਲਾਈ ਜਾਂਦੀ ਜਵਾਕੜੀ ਨੂੰ, ਹਟਾ ਦੇਣਗੇ ਪੜਨ ਕੰਮ ਭਾਲਦੀ ਏ। ਮੈਨੂੰ ਕੀ ਪਤਾ ਸੀਗਾ ਇਹ ਚਿੱਟੇ ਨੇ ਮਾਰਤਾ ਜਾਣਾ।
ਤੇ
ਹੁਣ ਦੇਖੀ ਜਾਊ।
ਚਲੋ ਆਉਣ ਦੇ ਉਹਨਾਂ ਨੂੰ, ਆਪਾਂ ਕਰਦੇ ਆਂ ਗੱਲ। ਮੈਂ ਤਾਂ ਕੱਪੜੇ ਧੋਂਦੀ ਸੀਗੀ।
ਆਹ ਸਾਂਭ ਕੇ ਰੱਖ, ਆਪਾਂ ਦਿਖਾਉਣੇ ਆ।
ਤੂੰ ਆਪਦੇ ਕੋਲ ਹੀ ਰੱਖ ਲੈਨੇ ਆ, ਆਉਂਦਾ ਹੋਣਾ ਉਹ।
ਹਾਂ,
ਨਹਾਈ ਜਾਂਦੇ ਆ ਕਿ ਨਹਾ ਕੇ ਇੱਧਰ ਹੀ ਆਉਂਦੇ ਹੋ।
ਆ ਜਾਂਦੇ ਆ।
ਹੈਲੋ ਬਾਈ ਲਖਵਿੰਦਰ, ਬਾਈ ਸਾਡੇ ਘਰ ਦਾ ਨਾ ਮਾਹੌਲ ਬਾਹਲਾ ਵਿਗੜਿਆ ਪਿਆ ਗਾ ਤੇ ਤੁਸੀਂ ਆ ਜਾਂਦੇ। ਬਈ ਇਹ ਤਾਂ ਹੁਣ ਚਿੱਟੇ 'ਚ ਪੈ ਗਿਆ, ਗੱਡੀ ਵੀ ਵੇਚਤੀ, ਬੁਲਟ ਵੀ ਵੇਚਤਾ ਤੇ ਬਾਣ ਵੀ ਗਹਿਣੇ ਕਰਤਾ। ਬਈ ਬਣ ਕੇ ਤੁਸੀਂ ਆਓ ਤੇ ਇਹਨੂੰ ਸਮਝਾਓ ਮਾੜਾ ਮੋਟਾ, ਨਹੀਂ ਸਾਡਾ ਘਰ ਤਾਂ ਜਮਾਂ ਪੱਟਿਆ ਜਾਊਗਾ। ਠੀਕ ਆ ਬਈ, ਹੁਣੀ ਆ ਜਾਓ। ਠੀਕ ਆ ਬਈ, ਮੈਂ ਇਹਨੂੰ ਜਾਣ ਨਹੀਂ ਦਿੰਦੀ ਕਿਸੇ ਪਾਸੇ ਵੀ। ਠੀਕ ਆ ਬਈ, ਤੁਸੀਂ ਬਾਹਰ ਨਾ ਜਾਇਓ ਹੁਣ ਚੰਗਾ, ਰਿਸ਼ਤੇਦਾਰ ਆਉਂਦੇ ਹੈਗੇ ਮੇਰੇ।
ਹਾਂ, ਕੌਣ ਆਉਂਦਾ ਹੈ? ਮੈਂ ਇੱਥੇ ਬਹਿਣਾਗਾ, ਚੱਲ ਆ ਜਾਂਦੇ।
ਹਾਂ, ਬਹਿ ਜਾਓ ਤੁਸੀਂ ਹੁਣ, ਬਾਹਰ ਨਾ ਜਾਇਓ।
ਇਹਨਾਂ ਨੂੰ ਕੀ ਗੱਲ ਹੋ ਗਈ? ਰਿਸ਼ਤੇਦਾਰ ਕਾਹਤੋਂ ਆਉਂਦੇ ਆ? ਕੋਈ ਪੰਗਾ ਤਾਂ ਨਹੀਂ ਕਿਤੇ?
ਤੈਨੂੰ ਕੀ ਕੀ ਆਂਦੇ ਸੀਗੇ?
ਸਤਿ ਸ਼੍ਰੀ ਅਕਾਲ ਬਈ।
ਆ ਠੀਕ ਆ ਜੀ।
ਠੀਕ ਠਾਕ, ਠੀਕ ਹੋ?
ਮੈਂ ਮੈਂ- ਹੋਰ ਤਾਂ ਠੀਕ ਆ।
ਭੱਜਦਾ ਸੀਗਾ ਬਾਹਰ ਨੂੰ, ਮਸਾਂ ਰੋਕ ਕੇ ਰੱਖਿਆ ਗਾ।
ਠੀਕ ਹੈ,
ਉਹ ਮੈਂ ਕਿੱਧਰ ਜਾਣਾ ਸੀਗਾ?
ਆਹ ਦੇਖ ਪੁੱਤ, ਪਹਿਲਾਂ ਤਾਂ ਕੀ ਹੈਗਾ, ਆਹ ਦੇਖ,
ਠੀਕ ਹੈ।
ਦੇਖ ਲੈ ਕਿਹੜੇ
ਦੇਖ ਬਈ ਕਿਹੜੇ ਕੰਮਾਂ 'ਚ।
ਇਹ ਇਹ ਕੀ ਮੇਰਾ ਕਿਹੜਾ ਨਹੀਂ ਹੈਗਾ ਇਹ, ਮੇਰਾ ਕਿੱਥੋਂ ਇਹ?
ਤੇ ਹੋਰ ਕਿਹਦਾ ਇਹ?
ਨਹੀਂ ਫਿਰ ਪਹਿਲਾਂ ਤੁਸੀਂ ਐਂ ਦੱਸੋ ਬੁਲਟ ਕਿੱਧਰ ਗਿਆ, ਗੱਡੀ ਕਿੱਧਰ ਗਈ?
ਇਸ ਨੂੰ ਮੈਨੂੰ
ਬਈ ਕਹਿੰਦਾ ਗੱਡੀ ਨਾ ਕੋਈ ਲੈ ਕੇ ਗਿਆ ਹੋਇਆਗਾ, ਸੱਤ ਦਿਨ ਹੋ ਗਏ ਗੱਡੀ ਲੈ ਕੇ ਗਿਆ ਨੂੰ।
ਬੈਠੋ ਤੇ ਬੈਠ, ਮੈਂ ਗੱਲ ਕਰਨੀ ਤੇਰੇ ਨਾਲ ਆਪਣਾ। ਠੀਕ ਹੈ, ਸਾਰਾ ਪਰਿਵਾਰ ਬੈਠਾ ਆਪਣਾ।
ਲੋਟ ਹੋ ਕੇ ਬਹਿ ਜਾ।
ਹੂੰ।
ਦੇਖ, ਤੈਨੂੰ ਪਹਿਲਾਂ ਤੂੰ ਸਾਡੇ ਆਉਂਦਾ ਜਾਂਦਾ ਸੀਗਾ, ਵਧੀਆ ਸੀਗਾ, ਤੇ ਹੁਣ ਤੇਰਾ ਕੀ ਹਾਲ ਬਣ ਗਿਆ?
ਹੂੰ।
ਤੇ ਇੰਨਾ ਕੁਛ ਸੀਗਾ, ਜਾਇਦਾਦ ਸੀਗੀ, ਕਿੰਨਾ ਕੁਛ ਖਰਾਬ ਕਰਤਾ ਤੂੰ, ਰਾਹ ਕਿਹੜੇ ਪੈ ਗਿਆ?
ਸਾਰਾ ਕੁਛ ਖਾ ਜਾ।
ਬਈ ਯਾਰ ਕੋਈ ਹੱਥ 'ਚ ਹੀ ਨਹੀਂ ਗੱਲ, ਸਮਝ ਹੀ ਨਹੀਂ ਆਉਂਦੀ ਬਈ ਯਾਰ, ਮੈਂ ਹੁਣ ਨਹੀਂ ਛੱਡ।
ਸਾਡਾ ਤੈਨੂੰ ਸਮਝਾਉਣ ਦਾ ਫਰਜ਼ ਆ, ਜੇ ਅਸੀਂ ਤੈਨੂੰ ਕੁਛ ਕਹਿੰਦੇ ਆ, ਸਾਡੇ ਨਾਲ ਸਾਡੀ ਬਦਨਾਮੀ ਨਾਲ ਤੇਰੀ ਬਦਨਾਮੀ ਆ, ਸੁਧਰ ਜਾ, ਬੰਦਾ ਬਣ ਜਾ। ਨਾ ਘਰ ਰਹਿਣਾ, ਨਾ ਦਰ ਰਹਿਣਾ, ਨਾ ਇੱਜ਼ਤ ਰਹਿਣੀ ਹੈ।
ਦੇਖ ਪੁੱਤ, ਧੀ ਘਰੇ ਮਟਿਆ ਹੈ, ਇਹਨੂੰ ਹੈ ਫਿਕਰ ਕਾਸੇ ਦਾ? ਸਾਰਾ ਘਰ ਖਾ ਗਿਆ।
ਕਾਸੇ ਘਰੇ ਅਸੀਂ ਪਹਿਲਾਂ ਕਦੇ ਆਏ ਨਹੀਂ, ਅਸੀਂ ਹੁਣ ਆਏ ਹਾਂ।
ਫਿਰ ਫਿਰ ਅਸੀਂ ਤਾਂ ਕੋਈ ਪਹਿਲਾਂ ਅੰਦਰ ਅੰਦਰ ਵੜੀਆਂ ਰਹੀਆਂ ਵੀ ਨਾ ਦੱਸੀਏ, ਫੇਰ ਦੱਸਿਆ ਜਦੋਂ ਸਾਰਾ ਕੁਛ ਖਾ ਗਿਆ। ਗੱਡੀ ਸਾਡੇ ਘਰੇ ਨਹੀਂ ਰਹੀ, ਬੁਲਟ ਸਾਡੇ ਘਰੇ ਨਹੀਂ ਰਿਹਾ।
ਬੰਦੇ ਨਹੀਂ ਰਹਿਣਾ ਮਾਸੀ, ਜਿਹੜੇ ਹਿਸਾਬ ਨਾਲ ਚੀਜ਼ ਮੈਂ ਫੜ ਲਈ।
ਸਾ ਹਾਂ, ਆਏ ਕੀ ਪਤਾ।
ਮੈਂ ਹੁਣ ਜੇ ਇਹਨੂੰ ਸੈਂਟਰ ਚਕਾਉਣੇ ਆ ਫੇਰ ਵੀ ਮਾੜੇ ਵੱਜਾਂਗੇ ਵੀ ਸੁਧਰ ਜਾ ਭਾਈ।
ਹਾਂ, ਨਾ ਵੀ ਸੈਂਟਰ ਚ ਚਕਾਉਣਾ ਪਊਗਾ ਹੁਣ, ਸੈਂਟਰ ਚ ਚਕਾਉਣਾ ਪਊਗਾ।
ਸੈਂਟਰ ਸੁੰਟਰ ਚ ਨਹੀਂ ਮੈਂ ਜਾਂਦਾ, ਮੈਂ ਦੇਖ ਲਓ ਫਾਹਾ ਲੈ ਲੂੰ ਜੇ ਸੈਂਟਰ ਸੁੰਟਰ ਚ ਗਾਇਆ ਮੈਨੂੰ।
ਕੋਈ ਗੱਲ ਨਹੀਂ, ਫਾਇਆ ਆਪਾਂ ਤੈਨੂੰ ਦਵਾਈ ਦਵਾਵਾਂਗੇ ਵਧੀਆ ਹਸਪੀਟਲ, ਤੂੰ ਇਲਾਜ ਕਰਾ ਦਿੰਦੇ ਤੇਰਾ, ਜਿਵੇਂ ਤੂੰ ਆਖੇਂਗਾ ਤੈਨੂੰ ਉਵੇਂ ਸੈੱਟ ਕਰਦੇ ਆ।
ਤੇ ਨਾ ਛੱਡ ਦੇ ਤੂੰ, ਛੱਡ ਦੇ, ਤੇਰਾ ਇਲਾਜ ਕਰਾ ਦਿਆਂਗੇ। ਹਾਂ, ਦਵਾਈ ਚਲਾ ਦੇ।
ਤੇ
ਨਹੀਂ ਬਾਈ, ਹੁਣ ਨਹੀਂ ਮੈਂ ਛੱਡਿਆ ਜਾਣਾ ਯਾਰ, ਮੈਂ ਨਹੀਂ ਛੱਡਦਾ।
ਛੱਡਣਾ ਤਾਂ ਦੇਖ ਤੈਨੂੰ ਪੈਣਾ ਹੀ ਹੈ।
ਐ ਕਰ,
ਦਵਾਈ ਬੂਟੀ ਦਾ ਹੱਲ ਕਰੋ ਬਾਈ ਇਹਦਾ ਹੁਣ।
ਕਰ ਦਾਂਗੇ ਵੀ
ਦਵਾਈ ਦਵਾਓ ਜਾਂ ਤਾਂ ਭਾਈ ਕਿਸੇ ਪਾਸੇ ਲੈ ਕੇ ਜਾਓ, ਹੈਂ, ਦਵਾਈ ਬੂਟੀ ਦਵਾਓ। ਤੇ ਬਾਕੀ ਮੈਂ ਉਹਨਾਂ ਦੇ ਘਰੇ ਵੀ ਜਾਣੀ ਆ ਜਿਨ੍ਹਾਂ ਨੇ ਆਪਣਾ ਘਰ ਪੱਟਿਆ। ਬਾਈ ਦੇ ਹੁਣ ਬੈਠੇ ਬੈਠੇ ਆ ਕੀ ਹੁਣ ਮੋਬਾਈਲ ਮੋੜ ਦੇ ਜਵਾਕ ਦਾ
ਹੈਲੋ ਭੈਣ, ਸਾਡੇ ਘਰੇ ਆ ਕੇ ਜਾਈ, ਸਾਨੂੰ ਕੰਮ ਸੀਗਾ।
ਨਾ, ਮੈਂ ਚੁਕਾਉਣਾ ਹੁੰਦਾ।
ਠੀਕ ਹੈ ਭੈਣੇ,
ਚਕਾਵਾਂਗੇ ਜਾਂ ਕੀ ਕੁਛ ਮਾੜਾ ਮੋਟਾ ਮੋੜ ਦੇ।
ਹੂੰ।
ਆਉਂਦੇ ਆ ਮੰਮੀ।
ਬਾਈ ਮੇਰਾ ਯਾਰ ਮੈਨੂੰ ਨਾ ਤਾਂ ਸਮਝਾਉਣ ਦੀ ਲੋੜ ਹੈ ਨਾ ਮੇਰਾ ਘਰ ਬਾਰ ਆ, ਮੈਨੂੰ ਨਹੀਂ ਪਤਾ, ਮੈਨੂੰ ਨਹੀਂ ਪਤਾ ਯਾਰ, ਮੈਂ ਨਹੀਂ ਮੈਂ ਨਹੀਂ।
ਬੇ ਬਹਿ ਜਾ, ਬੇ ਪੁੱਤ ਬਹਿ ਜਾ, ਬੇ ਬਹਿ ਜਾ। ਬੇ ਜਿਹੜੀ ਪੱਟਦੇ ਤੇ ਬਹਿ ਜਾ।
ਜੱਸੇ, ਐਂ ਕਰ, ਆਹ ਨਾ ਉਹਦਾ ਸਮਾਨ ਆਗਾ ਸੰਦੀਪ ਦਾ, ਤੇ ਉਹਨੂੰ ਫੜਾ ਆਈ।
ਹੂੰ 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 ਅੱਛਾ
ਤੇ ਮੇਰੀ ਗੱਲ ਸੁਣ, ਅਮ, ਉਹਨੇ ਨਾਲੇ ਤਾਂ ਆਪਣੇ ਚ ਕੋਠੀ ਗਹਿਣੇ ਕਰਤੀ ਤੇ ਨਾਲੇ ਚਾਰ ਕਿੱਲੇ ਬਾਣ ਗਹਿਣੇ ਕਰਤਾ ਆਪਣੇ ਚ।
ਅੱਛਾ,
ਉਹ ਤਾਂ ਬਾਈ ਮੰਨ ਤੂੰ ਹਨਾ, ਜਦੋਂ ਆਪਾਂ ਇੰਨੇ ਪੈਸੇ ਲੈਣੇ ਸੀ।
ਠੀਕ ਆ, ਹਾਂ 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 ਹੂੰ ਹੂੰ
ਤੇ ਆਹ ਉਹਨੂੰ ਫੜਾਈ ਆਪਣੀ, ਕਿਤੇ ਉਹਨਾਂ ਨਾਲ ਨਾ ਕੋਈ ਲੜਾਈ ਝਗੜਾ ਨਾ ਹੋ ਜੇ, ਬਾਹਰ ਦੀ ਬਾਹਰ ਹੀ ਫੜਾ ਦੀ ਉਹਨੂੰ।
ਕੋਈ ਮੇਰੇ ਨਾਲ ਕਲੇਸ਼ ਤਾਂ ਨਹੀਂ ਕਰਦਾ ਕੋਈ ਉਧਰ?
ਨਹੀਂ ਨਹੀਂ, ਤੂੰ ਬਾਹਰ ਦੀ ਬਾਹਰ ਹੀ ਫੜਾ ਦੀ। ਤੇ ਮੇਰੀ ਗੱਲ ਸੁਣ, ਆਪਾਂ ਨੂੰ ਮਸਾਂ ਮੋਟੀ ਮੁਰਗੀ ਫਸੀ ਆ ਇਹ, ਪੰਜਾਹ ਪੰਜਾਹ ਹਜ਼ਾਰ ਦਾ, ਸੱਠ ਸੱਠ ਹਜ਼ਾਰ ਦਾ ਇਕੱਠਾ ਲੈ ਕੇ ਜਾਂਦਾ ਹੁਣ।
ਅੱਛਾ। ਹੂੰ
ਤੇ ਤੂੰ ਇਹ ਕੰਮ ਉਹਦੇ ਤੇ ਤੇਰੀ ਡਿਊਟੀ ਆ ਹੁਣ, ਤੂੰ ਉਹਨੂੰ ਰੱਖਿਆ ਕਰ ਸਾਂਭ ਕੇ ਬਸ।
ਹੂੰ ਠੀਕ ਹੈ, ਤੇ ਮਿਲ ਜੂ ਹੁਣ ਫੋਨ ਹੋਏ ਪੈਸੇ ਦੇਊਗਾ?
ਜਿ- ਜਿਵੇਂ ਉਹ ਹਾਂ ਹਾਂ, ਉਹ ਤੈਨੂੰ ਰਾਹ 'ਚ ਹੀ ਬਥੇਰਾ ਟੱਕਰ ਜੂ। ਉਹ ਪੈਸੇ ਉਹਦੇ ਐਡਵਾਂਸ ਆਏ ਪਏ ਆ, ਕੋਠੀ ਉਹ ਕਰਤੀ ਉਹਨੇ ਆਪਾਂ ਨੂੰ।
ਠੀਕ ਹੈ, ਠੀਕ ਹੈ, ਹਾਂ ਠੀਕ ਹੈ।
ਠੀਕ ਆ, ਇਹ ਤੂੰ ਉਹਨੂੰ ਪਹੁੰਚਾ ਦੇ ਹੁਣ।
ਸੰਦੀਪ
ਹਾਂ ਬਾਈ, ਅੱਛਾ ਤੂੰ ਜਿਸ
ਸਮਾਨ ਲੈ ਕੇ ਆਉਣਾ ਸੀਗਾ ਦੇਖ ਲਈ। ਚੰਗਾ।
ਇਹ ਤਾਂ ਆ ਗਿਆ, ਠੀਕ ਹੈ ਚਲੋ।
ਹਾਂ,
ਬ- ਮੈਂ ਸਾਡੇ ਘਰੇ ਪਤਾ ਲੱਗ ਗਿਆ ਬਾਈ, ਮੈਂ ਮਾੜਾ ਜਿਹਾ ਹਿਸਾਬ ਨਾਲ ਚੱਲੇਗਾ, ਤੂੰ ਵੀ ਪੜਦੇ ਨਾ ਆਇਆ ਕਰ।
ਮੈਂ ਤਾਂ ਊਂ ਬੋਲ ਮਾਰ ਲਿਆ, ਮੈਂ ਇੱਧਰ ਸਾਈਡ ਤੇ ਹੋਊਗਾ, ਮੈਨੂੰ ਦੱਸਿਆ ਸੀ ਨਿਸ਼ਾਨੀ ਵੀ ਉੱਥੇ ਹੋਊਗਾ।
ਹੂੰ ਬਸ ਮੈਂ ਹੁਣ ਘਰੇ ਘੁਰੇ ਨਹੀਂ ਲਾਉਂਦਾ, ਮੈਂ ਤਾਂ ਖੇਤ ਲਾਉਂਗਾ ਅੱਜ। ਅੱਜ ਤਾਂ ਬਾਹਲਾ ਕਲੇਸ਼ ਹੋਇਆ ਸਾਡੇ ਘਰੇ ਭਰਾ।
ਅੱਛਾ ਅੱਛਾ, ਚੱਲ ਬਚਦੀ ਰੱਖੀ ਮਾੜੀ ਬਾਅਦ ਜਾਨਾ ਫਿਰ ਮੇਰੇ ਨਾਲ ਵੀ ਨਾ ਕਲੇਸ਼ ਪੈ
ਪਰ ਤੂੰ ਬਾਅਦ ਬਾਗ ਜਾ ਭਰਾ, ਬਾਗ ਜਾ। ਮੈਂ ਤਾਂ ਹੀ ਤੈਨੂੰ ਤਾਂ ਹੀ ਤੈਨੂੰ ਫੋਨ ਨਹੀਂ ਕਰਿਆ, ਮੈਨੂੰ ਕਦੇ ਪਤਾ ਨਾ ਲੱਗ ਜੇ। ਓਹ, ਖੇਤ ਲਾਈਏ ਭਰਾਵਾ ਅੱਜ ਤਾਂ। ਇਹ ਤਾਂ ਨਹੀਂ ਪੂਰਾ ਆਉਂਦਾ, ਸਾਰਾ ਕੁਝ ਹੀ ਟੱਪ ਗਿਆ ਓਏ ਇਹਦੇ ਨਾਲ ਹੀ। ਅੱਜ ਬਸ ਬਚਣਾ ਬਾਹਲਾ ਗਲਤੀ ਹੋ ਗਈ ਮੈਥੋਂ ਇਹਦੀ। ਓਹੋ, ਕਿਵੇਂ ਸਰੂਗਾ ਹੁਣ? ਸਾਰਾ ਕੁਝ ਵੇਚ ਵੱਟ ਲਿਆ ਮੈਂ, ਹੁਣ ਕਿੱਥੋਂ ਲਿਆ ਕਰੂੰ ਯਾਰ, ਕਿੱਥੋਂ ਆਊਂਗਾ? ਮਰਨਾ ਪਊ ਇਹ ਤਾਂ ਹੁਣ, ਮਰਨਾ ਪਊ, ਇਹਦਾ ਹੱਲ ਹੀ ਮਰਨਾ ਹੈ। ਮਰ ਅੱਜ ਬਸ ਖਤਮ ਕਰ ਦੂੰ ਅੱਜ ਕਹਾਣੀ ਮੈਂ ਸਾਰੀ।
ਮੇਰੀ ਗੱਲ ਸੁਣ, ਅੱਜ ਸੰਦੀਪ ਕੇ ਘਰੋਂ ਫੋਨ ਆਇਆ ਸੀਗਾ ਮੈਨੂੰ ਹੁਣ।
ਦੱਸ। ਹੂੰ ਅੱਛਾ।
ਉਹ ਕਹਿੰਦੇ ਆ ਕਿ ਘਰੇ ਸੱਦਿਆ ਆਪਾਂ ਨੂੰ ਵੀ ਸਾਡਾ ਮੁੰਡਾ, ਉਹ ਕਹਿੰਦੇ ਹੋਣਗੇ ਵੀ ਚਿੱਟੇ ਤੇ ਲਾਤਾ ਤੁਸੀਂ।
ਹੂੰ ਹੂੰ ਆਪਾਂ ਤਾਂ ਕਾਹਦੇ ਨਾਲ ਲਾਤਾ, ਅਗਲਾ ਆਪ ਲੱਗਿਆ ਹੋਊਗਾ।
ਆਪਾਂ ਕਿਹੜਾ ਚਿੱਟੇ ਤੇ ਲਾਇਆ ਗਾ, ਅਗਲਾ ਲੈ ਕੇ ਜਾਂਦਾ ਸੀਗਾ ਕਿਸੇ ਖਾਤਰ ਕਹਿ ਕੇ, ਆਪਾਂ ਨੂੰ ਕੀ ਪਤਾ। ਤੇ ਮੇਰੀ ਗੱਲ ਸੁਣ, ਆਪਾਂ ਉਹਨਾਂ ਦੇ ਘਰੇ ਜਾਣਾ ਅੱਜ, ਮੈਂ ਕੱਲੀ ਤਾਂ ਕੀ ਜਾਊਂ, ਮੇਰੇ ਨਾਲ ਚੱਲ।
ਹੂੰ
ਨਾਲ ਤਾਂ ਆਪਾਂ ਛਡਾਵਾਂਗੇ ਅੱਜ ਕੋਠੀ ਤੇ ਨਾਲੇ ਛਡਾਵਾਂਗੇ ਬਾਣ, ਜਿਹੜਾ ਪੰਜ ਦਸ ਹਜ਼ਾਰ ਲੱਗ ਜੂ ਆਪਾਂ ਲਾ ਦਾਂਗੇ।
ਹੂੰ
ਹੁਣ ਬਹੁਤ ਟਾਈਮ ਹੋ ਗਿਆ ਫਿਰ ਉਹਨਾਂ ਨੂੰ।
ਕਿਸੇ ਨੂੰ ਨਾਲ ਹੋਰ ਲੈ ਕੇ ਜਾਣਾ ਕਿ ਆਪੇ ਜਾਣਾ?
ਆਪਾਂ ਦੋਨੇ ਹੀ ਬਹੁਤ, ਆਪਾਂ ਨਹੀਂ ਆਏ, ਆਪਾਂ ਕਿਹੜਾ ਕੋਈ ਚੋਰੀ ਛੁਪਾ ਉਹ ਕਰਨਾ।
ਡਰਦੇ ਤਾਂ ਕਦੇ ਤੇ ਆਪਾਂ ਆਪਾਂ ਅਗਲੇ ਨੇ ਆਪਾਂ ਮੂੰਹ 'ਚ ਫੜ ਕੇ ਪਾ ਦੇਣਗੇ।
ਹਾਂ, ਬਾਕੀ ਲਿਖਾ ਰੱਖਿਆ ਆਪਾਂ ਨੂੰ ਸਾਰਾ ਕੁਝ ਆਪਣੇ ਨਾਂ ਤੇ ਆ, ਡਰ ਵਾਲੀ ਗੱਲ ਹੈ ਨਹੀਂ। ਤੇ ਆਪਾਂ ਚੱਲ ਅੱਜ ਆਪਾਂ ਉਹਨਾਂ ਦੇ ਘਰੇ ਹੀ ਚੱਲ ਗਏ ਹੁਣ।
ਚੱਲ ਚੱਲਦੇ ਆ ਫਿਰ, ਜਾ ਆਉਨੇ ਆਪਾਂ।
ਚੱਲ ਆ ਜਾ ਆ ਜਾ।
ਆ ਜਾ ਭਾਈ।
ਹਾਂ ਮਾਸੀ, ਸੱਦਿਆ ਸੀਗਾ ਤੁਸੀਂ?
ਚੰਗੀ ਨਹੀਂ ਕਰੀ ਤੈਂ, ਪੱਟ ਤੇ ਜਮਾ ਸੀ।
ਲੈ ਚੰਗੀ ਕਰਨ ਨੂੰ ਮੈਂ ਕੀ ਕਰਤਾ ਤੁਹਾਨੂੰ?
ਪੱਟ ਤਾਂ ਦਿੱਤੇ, ਸਾਡਾ ਛੱਡਿਆ ਕੀ ਹੈ ਤੁਸੀਂ?
ਕੀ ਲੈ ਕਰ ਕੀ ਦਿੱਤਾ ਸਾਨੂੰ, ਗੱਲ ਤਾਂ ਦੱਸੋ।
ਹਜੇ ਕਹਿੰਦੀ ਕੀ ਕਰਤਾ, ਗੱਡੀ ਛੱਡੀ ਨਹੀਂ, ਟਰੈਕਟਰ ਸਾਰਾ ਕੁਝ ਲੈ ਲਿਆ।
ਬਹਿ ਕੇ ਗੱਲ ਕਰ ਲਓ, ਚਲ ਬਹਿ ਕੇ ਗੱਲ ਕਰ ਲਓ।
ਮੇਰੀ ਗੱਲ ਸੁਣ, ਤੂੰ ਬੈਠ ਬੈਠ, ਖੜ ਜਾ।
ਕੀ ਬਹਿ ਕੇ ਮਾਸੇ, ਬੈਠਣ ਜੋਗਰੀ ਰਹੀ ਨਹੀਂ ਮੈਂ ਮੈਂ ਬੈਠਣ ਜੋਗਰੀ ਛੱਡੀ ਨਹੀਂ।
ਮੇਰੀ ਗੱਲ ਸੁਣ, ਪਹਿਲੀ ਗੱਲ ਤਾਂ ਤੂੰ ਮੈਨੂੰ ਐਂ ਦੱਸ, ਚਿੱਟਾ ਖਾਣ ਅਸੀਂ ਤੁਹਾਡਾ ਮੁੰਡਾ ਨਹੀਂ ਲਾਇਆ ਪੀਣ,
ਹਾਂ ਹਾਂ, ਤੇ ਹੋਰ ਕਿਹਨੇ ਲਾਇਆ? ਤੂੰ ਵੇਚਦੀ ਸੀ ਤਾਂ ਉਹ ਲੱਗਿਆ।
ਅਸੀਂ ਵੇਚਦੇ ਸੀ, ਜਮਾ ਵੇਚਦੇ ਸੀਗੇ।
ਹਾਂ,
ਗੱਲ ਕਰ, ਤੇਰਾ ਮੁੰਡਾ ਮੈਥੋਂ ਕਹਿ ਕੇ ਐਂ ਲੈ ਕੇ ਆਉਂਦਾ ਹੁੰਦਾ ਸੀ, ਕਹਿੰਦਾ ਮੈਥੋਂ ਤਾਂ ਕਿਸੇ ਨੇ ਮੰਗਾਇਆ ਭਾਬੀ, ਮੈਨੂੰ ਤਾਂ ਦੇ ਦੇ।
ਤੇ ਮੇਰੇ ਕੋਲ ਤਾਂ ਕਿਸੇ ਮੈਂ ਦੱਸਦੀ,
ਮੈਨੂੰ ਜਦੋਂ ਅਗਲੇ ਨੇ ਰੋਕਤਾ, ਮੈਂ ਤੈਨੂੰ ਕੀ ਦੱਸਾਂ?
ਤੂੰ ਮੇਰਾ ਘਰ ਖਾ ਕੇ ਤੂੰ ਮੈਨੂੰ ਪੱਟਦਾ।
ਮੇਰੀ ਗੱਲ ਸੁਣ ਮਾਸੀ, ਦੇਖ ਲੜਾਈ ਕਰਨੀ ਆ ਉਹ ਚ ਵੀ ਅਸੀਂ ਤਿਆਰ ਆ, ਉਹ ਤੈਨੂੰ ਵੀ ਪਤਾ ਹੀ ਆ, ਹੁਣ ਅਸੀਂ ਕੋਈ ਉਹ ਤਾਂ ਹੈ ਨਹੀਂ, ਦਬਣ ਵਾਲੇ ਤਾਂ ਹੈ ਨਹੀਂਗੇ। ਪਹਿਲੀ ਗੱਲ ਤਾਂ ਸਾਨੂੰ ਆਹ ਜਿਹੜੀ ਤੁਹਾਡੀ ਕੋਠੀ ਆ ਨਾ, ਇਹ ਸਾਡੇ ਕੋਲੇ ਬੈ ਆ, ਇਹ ਵੀ ਬੈ ਆ, ਚਾਰ ਕਿੱਲੇ ਬਾਹਣਾ ਤੁਹਾਡਾ, ਉਹ ਵੀ ਬੈ ਆ ਮੇਰੇ ਕੋਲੇ।
ਹਾਂ, ਬਸ ਇਹ ਇਹ ਵੀ ਕੋਠੇ ਵੀ ਗਏ ਕੋਲੇ। ਹਾਂ, ਇੱਥੇ ਜਾਨ ਉੱਠਦੀ ਆ ਕੋਠੀ ਚ।
ਤੇ ਕੋਠੀ ਚੋਂ ਜੇ ਤਾਂ ਤੁਸੀਂ ਨਾ ਉੱਠਣਾ ਤਾਂ ਵਧੀਆ ਰਹੋਗੇ, ਨਾ ਉੱਠੋਗੇ ਤਾਂ ਫਿਰ ਪੁਲਿਸ ਆ ਕੇ ਉਠਾ ਦੂਗੀ ਤੁਹਾਨੂੰ।
ਸੇ ਹੁਣ ਤੂੰ ਸਾਨੂੰ ਕੋਠੀ ਚੋਂ ਵੀ ਕੱਢੇਂਗੀ?
ਹਾਂ, ਕੋਠੀ ਚੋਂ ਉਠਾਉਂਗੀ ਤੁਹਾਨੂੰ ਮੈਂ।
ਸਾਰਾ ਕੁਛ ਸਾਡਾ ਖਾ ਕੇ ਹੈ, ਹੁਣ ਤੂੰ ਸਾਨੂੰ ਕੋਠੀ ਚੋਂ ਕੱਢੇਂਗੀ?
ਜਿਹੜਾ ਤੂੰ ਮੈਨੂੰ, ਮੇਰੀ ਗੱਲ ਸੁਣਾ, ਤੇਥੋਂ ਮੈਂ ਪੈਸੇ ਲੈ ਕੇ ਜਾਂਦੀ ਹੁੰਦੀ ਸੀ ਨਾ,
ਨਹੀਂ ਭੈਣ, ਗੱਡੀ ਸਾਡੀ ਵੇਖ ਗਈ, ਬੁਲਟ ਸਾਡਾ ਗਿਆ, ਸਿਆਉਣਾ ਸਾਡਾ ਗਿਆ।
ਦੇਖ ਉਹ ਤਾਂ ਮੇਰੀ ਮੇਰੀ ਗੱਲ ਸੁਣਾ ਅਮਨ, ਮੈਂ ਕੋਈ ਉਹਨੂੰ ਆਪਦੇ ਹੱਥੀਂ ਖਾਣ ਨਹੀਂ ਲਾਇਆ ਬਾਈ, ਮੈਨੂੰ ਤਾਂ ਉਹ ਕਹਿ ਕੇ ਲਿਆਉਂਦਾ ਹੁੰਦਾ ਸੀ ਵੀ ਮੈਥੋਂ ਕਿਸੇ ਮੇਰੇ ਲਿਹਾਜੀ ਨੇ ਮੰਗਾਇਆ, ਮੈਨੂੰ ਦੇ ਦਿਓ।
ਨਹੀਂ, ਸਾਡਾ ਨੂਨ ਖਾ ਕੇ ਤਾਂ ਤੂੰ ਫਿਰ ਸਾਨੂੰ ਆਹ ਕਰਤਾ, ਹਰਾਮ ਕਰਤਾ ਵੀ।
ਦੇਖ ਉਹ ਤਾਂ ਮੇਰੇ ਦੇਖ ਹੁਣ ਸਾਰੇ ਦੀ ਗੱਲ ਨਹੀਂ ਰਹੀ ਹੈਗੀ ਹਨਾ।
ਚਾਰ ਤੋਲੇ ਲੈ ਜਾ ਸਿਉਣੇ ਦੇ, ਬੈਂਕ 'ਚ ਧਰਤਾ।
ਬਾਕੀ ਬਈ ਮੈਂ ਤਾਂ ਸਮਾਨ ਦਿੱਤਾ ਤੇ ਪੈਸੇ ਲਏ ਉਹ ਤੋਂ, ਠੀਕ ਹੈ ਨਾ ਗੱਲ? ਮੈਂ ਤਾਂ ਸਮਾਨ ਦੇ ਕੇ ਉਹ ਤੋਂ ਕੋਠੀ ਫੇਰ ਖਰੀਦੀ ਆ, ਚਾਰ ਕਿੱਲੇ ਤੁਹਾਡਾ ਬਾਣ ਤਾਂ ਬੈ ਲੈਤਾਗਾ।
ਕੁਛ ਨਹੀਂ ਕਹਿ ਸਕਦੇ ਭਾਈ, ਜਦੋਂ ਅਸੀਂ ਇੱਥੋਂ ਨੀਵੇਂ ਕਰਤੇ ਕੀ ਬੋਲੀਏ, ਹੁਣ ਤੂੰ ਵੱਡੀ ਹੋ ਗਈ।
ਬਾਕੀ ਭਾਈ ਤੁਸੀਂ ਹੁਣ ਜੇ ਦੇਖ ਤੁਹਾਡੀ ਮਰਜ਼ੀ ਉੱਠ ਖੜੋਗੇ ਤਾਂ ਵਧੀਆਗਾ, ਨਹੀਂ ਫਿਰ ਪੁਲਿਸ ਉਠਾ ਦੂਗੀ। ਕਾਗਜ਼ ਪੱਤਰ ਸਾਡੇ ਕੋਲੇ ਹੈਗੇ, ਕੋਠੀ ਸਾਡੇ ਨਾਂ ਗਈ, ਚਾਰ ਕਿੱਲੇ ਬਾਣ ਹੈਗਾ, ਉਹ ਬਈ ਤੁਹਾਨੂੰ ਹੁਣ ਛੱਡਣਾ ਪਊਗਾ।
ਛੱਡਿਆ ਕੀ ਹੈ ਤੈਂ? ਸਾਡੇ ਕੋਲ ਕੁਛ ਨਹੀਂ ਛੱਡਿਆ।
ਚਲੋ ਹੁਣ ਭਾਈ ਤੁਸੀਂ ਨਿਕਲੋ, ਵਧੀਆ ਰਹੋਗੇ, ਜੇ ਆਈ ਜਾਓਗੇ ਤਾਂ ਠੀਕ ਆ, ਨਹੀਂ ਮੈਂ ਪੁਲਿਸ ਸੱਦ ਲੂੰਗੀ।
ਮੰਮੀ ਉੱਠ ਜਾ, ਕੋਈ ਫਾਇਦਾ ਨਹੀਂ ਹੈਗਾ ਐਵੇਂ ਬਿਨਾਂ ਗੱਲ ਤੋਂ ਆਪਾਂ ਨੂੰ ਉਹ ਹੈਗਾ।
ਛੱਡਿਆ ਕੀ ਹੈ? ਚਾਰ ਤੋਲੇ ਤੇ ਉਹ ਬੈਂਕ 'ਚ ਤੇ ਲਈ, ਉਹ ਚਾਰ ਲੱਖ ਰੁਪਇਆ ਲਿਆ ਆ ਤੇ ਇਹ ਵੱਡੀ ਹੋ ਗਈ ਆਪਾਂ ਤੋਂ
ਚੱਲ ਜਿਹੜੀ ਹੋ ਗਈ ਆਪਣਾ, ਜਦੋਂ ਆਪਣਾ ਬੰਦਾ ਹੀ ਨਹੀਂ ਆਪਣੇ ਹੱਥ 'ਚ ਰਿਹਾ ਹੈਗਾ ਉਹ ਹੈਗਾ।
ਆ ਮੋਬਾਈਲ ਤੂੰ ਆ ਲੱਗੇ ਜੀ।
ਜਿਹੜੀ ਦਸ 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 ਹਜ਼ਾਰ ਰੁਪਇਆ ਵਾਲੇ ਮਾਲਕ ਸੇ ਦੇ।
ਜਾਓ। ਆ ਜਾ ਜੱਸੇ, ਬਾਹਰ ਆਈਏ।
ਨਹੀਂ, ਚੱਲ ਚੱਲ,
ਪਹਿਲਾਂ ਹਸਪਤਾਲ ਨਹੀਂ, ਤੇਰੇ ਵੀਰ ਨੇ ਤਾਂ ਤੇਰਾ ਨਹੀਂ ਸਾਥ ਦਿੱਤਾ ਹੈਗਾ। ਦੇਖ ਹਨਾ, ਜਿਹੜੇ ਚਾਰ ਕਿੱਲੇ ਬਾਂਹਦੇ ਹੈਗੇ ਹੈਗੇ, ਉਹਦੇ ਨਾਲ ਆਪਾਂ ਆਪਦਾ ਟਾਈਮ ਪਾਸ ਕਰ ਲਾਂਗੇ, ਤੈਨੂੰ ਪੜਾਵਾਂਗੇ ਲਿਖਾਵਾਂਗੇ ਵੀ। ਦੇਖ ਹਨਾ, ਉਹ ਤਾਂ ਆਪਣੇ ਵਾਸਤੇ ਕੁਝ ਨਹੀਂ ਸੋਚਿਆ ਹੈਗਾ, ਕੁਝ ਨਹੀਂ ਛੱਡਿਆ ਹੈਗਾ। ਦੇਖ ਚੱਲ ਕਰ, ਆਪਾਂ ਨੂੰ ਤਾਂ ਟਾਈਮ ਪਾਸ ਕਰਨਾ ਪਊਗਾ। ਕੋਈ ਨਾ ਵੀ ਤੂੰ ਵੀ ਨਾ ਟੈਨਸ਼ਨ ਲੈ, ਦੇਖ ਆਪਾਂ ਆਪਦਾ ਰਲ ਕੇ ਆਪਦਾ ਉਹ ਕਰਾਂਗੇ, ਠੀਕ ਹੈ ਨਾ?
ਦਿਲ ਨਾ ਸਿੱਟ ਪੁੱਤ, ਹਨਾ? ਨਾ ਨਾ, ਆਪਾਂ ਤਿੰਨੇ ਰਲ ਕੇ ਕੰਮ ਧੰਦਾ ਕਰਾਂਗੇ, ਹਨਾ? ਤੇਰੇ ਸਿਰ ਤੇ ਆ ਪੁੱਤ ਹੁਣ ਅਸੀਂ।
ਕੋਈ ਨਾ, ਮੈਂ ਮਸ਼ੀਨ ਦਾ ਕੋਈ ਕੰਮ ਉਹ ਕਰ ਲੂੰਗੀ।
ਹਾਂ, ਅਸਾਂ ਤੇਰੇ ਸਿਰ ਤੇ ਆ ਪੁੱਤ, ਤੂੰ ਨਾ ਦਿਲ ਸੱਟੀ ਹੁਣ, ਜਿਹੜਾ ਕੁਛ ਹੋ ਗਿਆ ਹਵਾ ਆ ਗਿਆ।
ਹਾਂ, ਹੁਣ ਤਾਂ ਆਪਾਂ ਨੂੰ ਕਾਸੇ ਜੋਗਰੇ ਨਹੀਂ ਛੱਡਿਆ ਹੈਗਾ।
ਹਾਂ,
ਦੇਖ ਆਪਾਂ ਹੁਣ ਤੱਕ ਉਹਦੇ ਸਿਰ ਤੇ ਸੀਗੇ।
ਮੇਰੀ ਵੀ ਬਹੁਤ ਗਲਤੀ ਸੀਗੀ, ਮੈਂ ਤੁਹਾਡੇ ਆਖੇ ਨੀ ਲੱਗੀ ਜੇ ਮੈਂ ਪਹਿ ਹਾਂ,
ਤੂੰ ਮੰਨੀ ਨੀ ਮੰਮੀ, ਅਸੀਂ ਤੈਨੂੰ ਉਹਦੇ ਦੀ ਕਹਿੰਦੇ ਸੀਗੇ।
ਹੋਰ ਅਸੀਂ ਤੈਨੂੰ ਬਥੇਰੇ ਵਾਰ ਕਿਹਾ ਵੀ ਉਹ ਬੁੜੀ ਦਾ ਨਾ ਉਹ ਕਰ।
ਮੈਂ ਜੋ ਉਹਦੀ ਆਖੇ ਲੱਗੀ ਹੁੰਦੀ ਆਪਣੀ ਇੱਥੋਂ ਤੱਕ ਗੱਲ ਨਹੀਂ ਪਹੁੰਚਦੀ ਸੀਗੀ।
ਆਪਦੀ ਪੱਟ ਤਾਂ ਜਦੋਂ ਹੁਣ ਹੁਣ ਆਪ ਨੂੰ ਉਹ ਹੁੰਦਾਗਾ। ਕਿਸੇ ਤੇ ਵਿਸ਼ਵਾਸ ਕਰਨ ਦੀ ਲੋੜ ਹੀ ਨਹੀਂ ਹੈਗੀ ਮਾਂ, ਜੇ ਤੂੰ ਵਿਸ਼ਵਾਸ ਕਰਿਆ ਤਾਂ ਅੱਜ ਤੇਰਾ ਪੱਟਿਆ ਗਿਆਗਾ।
ਕਿਸੇ ਤੇ ਵਿਸ਼ਵਾਸ। ਹਾਂ, ਮੇਰਾ ਅੱਜ ਪੱਟਿਆ ਗਿਆ, ਮੇਰਾ ਅੱਜ ਨਾ ਧੀ ਰਹੇਗੀ।
ਦੇਖ
ਧੀ ਦੇ ਬੱਲੇ ਇਹਦੇ ਸਾਰੇ ਦਿਨ ਕੱਢਾਂਗੇ ਅਸੀਂ। ਪੁੱਤ ਤਾਂ ਗਿਆ ਹੱਥੋਂ, ਹੁਣ ਕਿਸੇ ਪਾਸੇ ਜਾਵੇ।
ਤੇ ਦਾਖਲਾ ਕਰੋ ਲਿਖਾਓ ਪਰੇ, ਤੇ ਆਪਣੇ ਚ ਉਹਦਾ ਕੋਈ ਉਹ ਨਹੀਂ ਹੈਗਾ।
ਹਾਂ, ਜਾਣੇ ਆ ਭਈ, ਹੋਰ ਕੀ ਕਰਾਂਗੇ।
ਅੱਜ ਤਾਂ ਮਰਨਾ ਪਊਗਾ।
ਦੇਖ ਲੈ ਜੱਸੇ, ਹੁਣ ਆਪਣੇ ਕੋਲੇ ਸਾਰਾ ਕੁਝ ਹੋ ਗਿਆ ਹਨਾ।
ਹੂੰ।
ਬਹੁਤ ਤੰਗ ਕਰਦੀਆਂ ਸੀ ਬੁੜੀਆਂ, ਜਿਵੇਂ ਕਿਤੇ ਨਾ ਤੂੰ ਪੈਸੇ ਉਧਾਰ ਲੈਣ ਆ ਜਾਂਦੀ ਨਾ ਤੇ ਵਿਆਜ ਲੈਂਦੀ ਮੈਥੋਂ ਉਹ ਪੈਸਿਆਂ ਦਾ ਉਹਨਿਆਂ ਦਾ।
ਹੂੰ।
ਹੁਣ ਦੇਖ ਲੈ ਆਪਾਂ ਆਪ ਮਾਲਕ ਹੋ ਗਏ ਸਾਰੇ ਕਾਸੇ ਦੇ। ਤੈਨੂੰ ਦਿਨ ਦਾ ਹੋਇਆ ਹਨਾ, ਟਾਈਮ ਟਾਈਮ ਦੀ ਗੱਲ ਆ।
ਹਾਂ, ਉਹ ਤਾਂ ਗੱਲ ਹੈਗੀ ਐ। ਟਾਈਮ ਆਪਦੇ ਮਨ ਤੇ ਫੀਲ ਕਰ ਲਿਆ ਵੀ ਆਪਾਂ ਨੂੰ ਪੰਦਰਾਂ ਹਜ਼ਾਰ ਰੁਪਏ ਪਿੱਛੇ ਹੀ ਆਪਣੇ ਗੇੜੇ ਬਣਾਉਂਦੇ ਸੀ, ਆਪਾਂ ਕੰਮ ਵਾਸਤੇ ਲੈ ਜਾਂਦੇ ਸੀ, ਕੋਈ ਕੜੀ ਕੱਢੀਏ ਤੁਸੀਂ।
ਅੜੀ ਵੀ ਆ ਤੇ ਫਿਰ ਆਪਾਂ ਕਿਹੜਾ ਕੋਈ ਮੁਫਤ ਲਈ ਉਹਨਾਂ ਤੋਂ, ਆਪਾਂ ਤਾਂ ਸਮਾਨ ਦਿੱਤਾ ਲਈ ਹੈਗੀ।
ਨਹੀਂ, ਹਾਂ, ਸਮਾਨ ਤਾਂ ਦਿੱਤਾ, ਪਰ ਆਉਣ ਵਾਲੇ ਟਾਈਮ 'ਚ ਕੋਈ ਆਪਾਂ ਚੰਗੀ ਗੱਲ ਕਰਕੇ ਤਾਂ ਨਹੀਂ ਇਹ ਲੈਤੀ।
ਹਾਂ, ਫਿਰ ਆਪਾਂ ਵੀ ਤਾਂ ਪੈਸਿਆਂ ਦੀ ਲਿਆਉਂਦੇ ਸੀਗੇ ਸਮਾਨ ਸਾਰਾ।
ਨਹੀਂ ਲਿਆਉਂਦੇ ਤਾਂ ਸੀਗੇ, ਆਪਾਂ ਕੋਈ ਪੈਸਾ ਤਾਂ ਹੋਰ ਤਰੀਕੇ ਨਾਲ ਵੀ ਬਹੁਤ ਕਮਾਇਆ ਜਾ ਸਕਦਾ, ਇਸ ਚੀਜ਼ਾਂ ਨਾਲ ਪੈਸੇ ਤਾਂ ਨਹੀਂ ਕਮਾ। ਆਉਣ ਵਾਲੀ ਪੀੜ੍ਹੀ ਜਿਹੜੀ ਆਪਣੀ ਪਨੀਰੀ ਹੈ, ਉਹਨਾਂ ਅੱਗੇ ਜੇ ਕੁਛ ਆ ਗਿਆ ਤਾਂ ਉਹ ਗੇਟਾਂ ਨੂੰ ਜਿੰਦਰੇ ਲੱਗ ਜਾਣੇ ਆ ਤੇ ਆਹ ਖੂੰਜਾਂ ਦੇ ਵਿੱਚ ਕੋਠੀਆਂ ਜਾਲੇ ਲੱਗ ਜਾਣੇ ਆ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜਿਹੜੀ ਇਹ ਵੀਡੀਓ ਬਣਾ ਰਹੇ ਸੀ, ਕਿਸੇ ਤੇ ਲਾ ਕੇ ਨਹੀਂ ਬਣਾ ਰਹੇ, ਇੱਕ ਸਿਰਫ ਇਹ ਜਿਹੜੇ ਨਸ਼ਾ ਕਰਦੇ ਆ ਉਹਨਾਂ ਨੂੰ ਸੇਧ ਦੇਣ ਲਈ ਬਣਾ ਰਹੇ ਸੀਗੇ ਵੀ ਇਸ ਨਸ਼ੇ ਦਾ ਅੰਤ ਬਹੁਤ ਬੁਰਾ ਹੈਗਾ। ਸਿਰਫ ਸਾਡੀ ਇਸ ਵੀਡੀਓ ਦੇ ਵਿੱਚ ਇੰਨਾ ਕੁ ਦਿਖਾਇਆ ਗਿਆ ਹੈਗਾ ਵੀ ਇਸ ਨਸ਼ੇ ਤੋਂ ਛੁਟਕਾਰਾ ਪਾਓ ਤੇ ਆਪਣੀ ਜ਼ਿੰਦਗੀ ਨੂੰ ਸਫਲ ਬਣਾਓ। ਤੇ ਨਵੀਂ ਵੀਡੀਓ ਦੇਖ ਰਹੇ ਸੀ ਭਰਾ ਸਾਡੇ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ ਤੇ ਨਾਲੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ।